ਆਈ ਨਹੀਂ ਯਾਰ ਕੋਈ, ਆਈ ਕਿਉਂ ਨਹੀਂ? ਅੱਜ ਟਾਈਮ ਦਿੱਤਾ ਸੀ।
ਪਤਾ ਨਹੀਂ ਭੈਣ ਚੋ ਕਿੱਧਰ ਗਈ ਹੈ।
ਹੈਂ?
ਪਤਾ ਨਹੀਂ।
ਪਤਾ ਨਹੀਂ ਲੱਗਿਆ?
ਪਤਾ ਹੀ ਨਹੀਂ ਲੱਗਿਆ ਕਿੱਧਰ ਟੱਪ ਗਈ।
ਨਾ ਤੁਹਾਡੇ ਕੋਲੇ ਟੈਲੀਫੋਨ ਆ ਯਾਰ, ਕੋਈ ਹੱਲ ਕੀ ਬਣੇ ਇਸ ਗੱਲ ਦਾ?
ਟੈਲੀਫੋਨ ਤਾਂ ਲੈ ਉਹਨੂੰ ਕਹਿ।
ਹੈਂ?
ਟੈਲੀਫੋਨ ਤਾਂ ਲਵੇ।
ਟੈਲੀਫੋਨ ਯਾਰ ਨਾ ਉਹਦਾ ਘਰ ਦਾ ਬੜਾ ਅੜਬਾ, ਮੇਰੇ ਥੋੜਕਰੇ ਦਾ ਜਮੀ ਨਹੀਂ ਨਿਆਂ ਦਿੰਦੀ ਯਾਰ।
ਅੱਛਾ।
ਹਾਂ।
ਨਹੀਂ ਪਹਿਲਾਂ ਆਈ ਨਹੀਂ ਕਿ ਕਦੇ?
ਆਈ ਕਾਹਨੂੰ ਯਾਰ, ਊਂ ਟੱਕਰੀ ਸੀ ਖੇਤ।
ਹੂੰ। ਹੂੰ।
ਉਹ ਬਥੋਂ ਗੱਲਬਾਤ ਕਰੀ, ਉਦੋਂ ਬਾਅਦ ਤਾਂ ਬਸ ਟੱਕਰੀ ਨਹੀਂ ਬਈ।
ਤੂੰ ਤਾਂ ਬੜਾ ਤਿਆਰ ਹੋ ਕੇ ਐਂ ਗਿਆ ਸੀ ਭੈਣ ਦੀ ਕੋਈ ਫੁੱਫੜ ਉਹਨਾਂ ਦਾ।
ਉਹ ਮੈਨੂੰ ਐ ਸੀ ਵੀ ਰਾਹ ਜਾਂਦੀ ਦਾ ਫੋ ਪੈ ਜੂ, ਨਾ ਕਿਤੇ ਰਾਹ 'ਚ ਟੱਕਰੀ।
ਜਮੀ ਦਿਖੀ ਨਹੀਂ।
ਦਿਖੀ ਨਹੀਂ, ਮੈਂ ਕਿਹਾ ਚੱਲ ਮਤਲਬ ਇੱਕ ਗੱਲਬਾਤ ਹੀ ਹੁੰਦੀ ਹੈ।
ਸਾਰਾ ਦਿਨ ਇਹੀ ਰਹਿ ਗਿਆ ਹੈ।
ਵੀ ਮਸ਼ੂਕ ਤੌਰ ਤੇ ਰੱਖਾਂਗੇ ਗੱਲ ਕਰ, ਹੁਣ ਉਹ ਤਾਂ ਮਤਲਬ ਕੰਮ ਗਿਆ।
ਨਹੀਂ ਹੱਥ ਧਰਾਉਂਦੀ।
ਹੱਥ ਨਹੀਂ ਧਰਾਉਂਦੀ, ਇਹ ਪਤਾ ਨਹੀਂ ਕੀ ਗੱਲ ਬਣ ਗਈ ਯਾਰ।
ਹੋਰ ਕੋਈ ਪਾ ਗਿਆ ਸਕੀਮ।
ਹੈਂ?
ਹੋਰ ਪਾ ਗਿਆ ਸਕੀਮ, ਮੰਨ ਜਾ।
ਕਾਹਨੂੰ ਯਾਰ, ਮੈਨੂੰ ਪਤਾ ਉਹਦੇ ਘਰ ਦਾ ਬੜਾ ਬੈਲੀ ਆ, ਜੇ ਡਰਦਾ ਕੋਈ ਹੱਥ ਹੀ ਨਹੀਂ ਪਾਉਂਦਾ ਆਮ ਬੰਦਾ।
ਅੱਛਾ।
ਮੈਨੂੰ ਪਤਾ ਜ਼ਰਾ।
ਨਹੀਂ ਫਿਰ ਤੂੰ ਕਿਹੜੀ ਸਕੀਮ ਤੇ ਗਿਆ ਸੀ ਬੈਗ ਬੂਗ ਚੱਕ ਕੇ?
ਕਿਉਂਕਿ ਨਾ ਮੇਰੀ ਪਾਵਰ ਹੈ ਮਤਲਬ, ਤਾਂ ਕਰਕੇ ਨਾ ਮੈਂ ਕਿਹਾ ਚੱਲ ਗਾਂਹ ਲੀਡਰਾਂ ਨਾਲ ਹੱਥ ਨੇ, ਕੋਈ ਚੱਕਰ ਵੀ ਬਣ ਗਿਆ ਬਾਈ ਚਾਂਸ।
ਹਾਂ।
ਤੇ ਆਪਾਂ ਬਾਹ ਉਹ ਤੇਰੇ ਕਰ ਦਿਆਂਗੇ ਡਿੱਕੇ।
ਅੱਛਾ। ਅੱਛਾ, ਵੀ ਤੂੰ ਕਹਿ ਦਿੰਦਾ ਆਪਾਂ ਤਾਂ ਊਂ ਆਏ ਆ ਰਿਸ਼ਤੇਦਾਰੀ 'ਚ ਹੈਂ।
ਹਾਂ, ਆਪਣਾ ਮੇਰੇ ਤੇ ਸ਼ੱਕ ਨਹੀਂ ਕਰਦਾ ਨਾ ਕੋਈ, ਮੈਂ ਸਿਆਣਾ ਬੰਦਾ, ਅਗਲਾ ਕੋਈ ਸਿਆਣਾ ਯਾਰ, ਬਜ਼ੁਰਗ ਨੇ ਵਿਚਾਰੇ ਨੇ ਕੀ ਕਰਨਾ ਹੈ।
ਅੱਛਾ। ਹਾਂ।
ਤਾਂ
ਹੂੰ, ਪਰ ਐ ਨਹੀਂ ਪਤਾ ਲੋਕਾਂ ਨੂੰ ਵੀ ਠਰਕੀ ਹੈ ਨਾ।
ਠੜਕੀ ਮਾੜਾ ਮੋਟਾ ਰੱਖਣਾ ਪੈਂਦਾ, ਠੜਕ ਪੁਣਾ ਫਿਰ।
ਅੱਛਾ, ਫਿਰ ਚੱਲੀਏ ਹੁਣ।
ਤੈਨੂੰ ਨਾਲੇ ਤੈਨੂੰ ਪਤਾ ਹੈ ਟਿੱਪੀ ਯਾਰ।
ਹੂੰ, ਪਤਾ ਮੈਨੂੰ ਤੇਰਾ।
ਹਾਂ, ਪਤਾ ਤਾਂ ਹੈ ਸਾਰਾ।
ਹਾਂ।
ਐਂ ਕਰ ਉਹ ਬੋਚ ਕੇ ਚੱਲ, ਅੱਗੇ ਲੱਗੇ ਪਤਾ ਯਾਰ।
ਹਾਂ। ਲੱਗੇ ਹੈ ਨਾ ਪਤਾ।
ਹੈਂ?
ਮੈਨੂੰ ਐ ਲੱਗਦਾ ਕੋਈ ਹੋਰ ਗੇਮ ਪਾ ਗਿਆ।
ਨਹੀਂ ਪਾਈ ਯਾਰ, ਮੰਨ ਜਾ ਗੱਲ ਤੂੰ।
ਮੰਨ ਜਾ ਤੂੰ ਮੇਰੀ ਗੱਲ।
ਲੈ ਯਾਰ।
ਜਨਾਨੀ ਚਗਲ ਆ ਉਹ।
ਅੱਛਾ।
ਹਾਂ। ਸਾਰੇ ਪਾਸੇ ਚੱਲਦੀ ਐ।
ਐ ਨਹੀਂ ਕੁਛ, ਐ ਨਹੀਂ ਕੁਛ ਕਹਿ ਸਕਦੇ, ਦੇਖ ਮੈਂ ਝੂਠ ਮਾਰਾਂ ਮੈਂ ਵੀ ਚਗਲ ਕੇ ਸੱਚੀ।
ਨਾ ਨਾ, ਤੇਰੇ ਨਾਲ ਤਾਂ ਕਦੇ ਗੱਲ ਨਹੀਂ ਕਰਦੀ ਉਹ।
ਗੱਲ ਤਾਂ ਕਰੀਏ ਵੀ ਬੜੀ ਟੱਕਰੀ ਰਾਹ ਜਾਂਦੀ।
ਅੱਛਾ।
ਹਾਂ।
ਕੀਤਾ ਕੋਈ ਕੁਛ?
ਨਾ ਨਾ, ਇਹ ਗੱਲਾਂ ਨਹੀਂ ਹਜੇ।
ਅੱਛਾ।
ਮੈਂ ਤਾਂ ਊਂ ਮਤਲਬ ਮੈਨੂੰ ਐ ਸੀ ਯਾਰ ਵੀ 4 ਰੁਪਈਏ ਹੈਗੇ, ਚੱਲ ਕਦੇ ਫੜ ਲੈਂਦਾ 2-4 ਹਜ਼ਾਰ ਬੰਦਾ।
ਹੂੰ। ਅੱਛਾ।
ਹਾਂ, ਇਹ ਤਾਂ ਗੱਲ ਮਾੜੀ।
ਤਕੜੀ ਹੈ ਘਰੋਂ?
ਘਰੋਂ ਰਾਜੀ ਯਾਰ, ਵਾਹ ਤੇਰੇ।
ਅੱਛਾ, ਕੀ ਘਰ ਵਾਲਾ ਕੀ ਕਰਦਾ?
ਪਤਾ ਨਹੀਂ ਯਾਰ, ਲੱਗਿਆ ਲੁੱਗਿਆ ਕੁਛ।
ਮੁਲਾਜ਼ਮ ਹੋਊ ਕੋਈ।
ਜਾਂਦਾ ਘਰੋਂ ਜੱਟ ਤੇ ਗਾਂਹ ਨਹੀਂ ਪਤਾ, ਦੱਸਿਆ ਨਹੀਂ ਵੀ ਕੀ ਲੱਗਿਆ।
ਉਹ ਨਾ ਖੁੱਡੇ ਦੇ ਖਾਲੀ ਤੂੰ ਕਿਤੇ ਹੋਵੇ ਪੁਲਿਸ ਵਾਲਾ।
ਨਾ ਨਾ, ਕੋਈ ਹੋਰ ਕੰਮ ਕਰਦਾ ਵੱਡਾ ਮੋਟਾ।
ਹਾਂ। ਮੈਨੂੰ ਪਤਾ ਕੋਈ, ਮੈਂ ਤੈਨੂੰ ਦੱਸਤਾ।
ਹੂੰ।
ਉਹ ਜਨਾਨੀ ਚੱਲਦੀ ਹੈ ਹੋਰ, ਪੈਸੇ ਲੈਂਦੀ ਹੈ ਉਹ।
ਪੈਸੇ ਨਾ ਕਿਤੇ ਪੈਸੇ, ਉਹ ਤਾਂ ਥਮਾ ਮੈਂ ਲੈਣ ਨੂੰ ਫਿਰਦਾ ਰੁਪਈਏ ਤਾਂ ਯਾਰ।
ਅੱਛਾ।
ਹਾਂ, ਮੈਨੂੰ ਅਸੀਂ ਮੇਰਾ ਫੋ ਪਾਈਏ ਕਿਤੇ ਪਾਸੇ।
ਲੈਤੇ ਨਹੀਂ ਪਹਿਲਾਂ ਤੂੰ ਕਦੇ ਪੈਸੇ ਪੂਸੇ?
ਨਾ ਨਾ, 500 ਪੁੱਛਿਆ ਸੀ ਇੱਕ ਦਿਨ, ਅਗਲੇ ਦਿਨ ਧਰ ਗਈ ਖੇਤ ਵੱਟ ਤੇ।
ਅੱਛਾ।
ਹਾਂ, ਬਾਹਲੇ ਨਹੀਂ ਪੁੱਛਿਆ।
ਵੱਟ ਦੀ ਧਰ ਗਈ?
ਵੱਟ ਤੇ ਬਈ ਆਪਾਂ ਚੰਗੀ ਬੋਤਲ ਲਿਆਂਦੀ ਉਦੋਂ ਬਾਅਦ।
ਹੈ ਹੈ ਕਿਹੜੇ ਪਿੰਡ ਦੀ ਹੈ?
ਹੈਂ?
ਪਿੰਡ ਤਾਂ ਆਹੀ ਆ ਖਤਮਾ।
ਕਿਹੜਾ?
ਨੇੜੇ ਹੈ ਯਾਰ।
ਨਾਲ ਵਾਲਾ?
ਨਾਲ ਵਾਲਾ ਨਹੀਂ ਹੈ।
ਹੂੰ।
ਆਪਣਾ ਪਿੰਡ ਹੀ ਹੈ।
ਅੱਛਾ।
ਹੋਰ।
ਪਿੰਡ ਦੀ ਹੈ।
ਹੋਰ ਕੀ ਹੈ?
ਮੈਨੂੰ ਤਾਂ ਕਦੇ ਦੱਸਿਆ ਨਹੀਂ ਫਿਰ ਤੂੰ।
ਤੈਨੂੰ ਮੈਂ ਦੱਸੂ ਨਾ, ਨਾਂ ਦੱਸ ਤਾਂ ਫਿਰ ਤਾਂ ਕੰਮ ਹੀ ਗਲ ਜੂ ਯਾਰ।
ਅੱਛਾ।
ਹਾਂ।
ਚੱਲੀਏ ਫਿਰ, ਹਨਾ?
ਐ ਤਾਂ ਸਿੱਧਾ ਟਿਕਾਣਾ ਬਾਜੂ।
ਅੱਛਾ ਜੀ।
ਤੈਨੂੰ ਦੱਸੂਗਾ ਨਾਂ ਮੈਂ।
ਮੇਰੀ ਗੱਲ ਸੁਣ ਮਕੰਦ।
ਹਾਂ।
ਅਸਲਾ ਉਸਲਾ ਰੱਖਿਆ ਕਰ ਕੋਲੇ।
ਅਸਲਾ ਵਾਧੂ, ਵਾਹ ਤੇਰੇ।
ਲੈ ਰੱਖਿਆ?
ਲੈ ਰੱਖਿਆ।
ਲਾਇਸੈਂਸੀ ਆ?
ਲੈ ਯਾਰ, ਲਾਇਸੈਂਸੀ ਆ, ਹੋਰ ਕਾਹਦਾ?
ਅੱਛਾ।
ਹੋਰ।
ਮੈਨੂੰ ਤਾਂ ਦਿਖਾਇਆ ਨਹੀਂ ਕਦੇ।
ਐ ਥੋੜੀ ਦਿਖਾਉਣਾ।
ਕਿਆ ਬੈਗ 'ਚ ਹੀ ਹੈ?
ਬੈਗ 'ਚ ਐਂ ਤਾਂ ਅੱਠ ਅੱਠ ਪਿਸਤੌਲ ਰੱਖਦਾ ਮੈਂ।
ਅੱਛਾ ਕਿ ਤਾਂ ਹੀ ਨਹੀਂ ਲਾਹੁੰਦਾ ਹਨਾ ਇਹਨੂੰ ਸਾਰਾ ਦਿਨ ਮੋਢੇ ਤੋਂ।
ਇਹ ਫਿਰ ਤੈਨੂੰ ਪਤਾ ਹੈ ਸੌ ਚੀਜ਼ਾਂ ਸੰਦ ਬਾਹਲੇ ਆ ਬਈ ਜੋ ਬੈਗ 'ਚ ਤਾਂ।
ਅੱਛਾ।
ਬੈਗ ਖੋਲ੍ਹਤਾ ਜਦੋਂ, ਬਸ ਦੁਨੀਆ ਭਸਮ ਹੋ ਜੂ।
ਹਾਂ। ਅੱਛਾ ਕਿ।
ਮੈਂ ਤੈਨੂੰ ਦੱਸਾਂ, ਪੱਕੀ ਗੱਲ ਹੈ।
ਤੇ ਫਿਰ ਮੈਨੂੰ ਦੇ ਦੇ ਚਾਰ ਕੁ ਦਿਨ।
ਐਵੇਂ ਦੇ ਦੇ ਯਾਰ, ਇਹ ਕਿੱਥੋਂ ਸੰਦ ਦੇ ਦੇ, ਫਿਰ ਤਾਂ ਬਸ ਮੈਂ ਫਿਰ ਕੀ ਕਰੂੰ ਓਏ?
ਅੱਛਾ।
ਹਾਂ, ਫਿਰ ਤਾਂ ਬਸ ਹੋ ਜੂ ਜਮਾ।
ਐ ਤਾਂ ਨਹੀਂ ਫਿਰ, ਐ ਕਾਹਦੀ ਯਾਰੀ ਹੋਈ ਆਪਣੀ?
ਯਾਰੀ ਮਛਲੀ ਕੇ ਯਾਰੀ ਦੇ ਤੌਰ ਤੇ ਲੈਣਾ ਨਾ ਬੈਗ।
ਹਾਂ।
ਤੂੰ ਘਰੇ ਨਹੀਂ ਰੱਖ ਸਕਦਾ ਇਹ।
ਇੱਕ ਤਾਂ ਇੱਕ ਹੀ ਦੇ ਦੇ ਮੈਨੂੰ ਅਸਲਾ।
ਬੰਬ ਵੀ ਬਾਹਲੇ ਵੱਡੇ ਵੱਡੇ ਆ, ਵਾਹ ਉਹ ਤੇਰੇ।
ਇੱਕ ਅਸਲੀ ਦੇ ਦੇ ਮੈਨੂੰ।
ਅਸਲਾ ਨਹੀਂ ਦਿੰਦਾ ਮੈਂ, ਝੋਲਾ ਸਾਰਾ ਲੈ ਜਾ, ਜਾਂ ਤਾਂ ਫਿਰ।
ਪਿਸਤੌਲ ਦੇ ਦੇ ਕੋਈ, ਕੱਟਾ ਕੁੱਟਾ ਦੇ ਦੇ।
ਓਏ ਇਹੋ ਜਿਹੇ ਨਹੀਂ ਹੈ ਸੰਦ, ਤਾਂ ਗੁਪਤ ਨੇ ਚੀਜ਼ਾਂ।
ਅੱਛਾ।
ਹਾਂ।
ਬਾਹਰਲੇ ਸੰਦ ਆ।
ਬਾਹਰਲੇ, ਬਾਹਰਲੇ, ਬਾਹਰ ਤੇਰੇ।
ਅੱਛਾ।
ਅੱਧਾ ਤਾਂ ਰੁਪਈਆਂ ਨਾਲ ਹੀ ਭਰਿਆ।
ਅੱਛਾ ਕਿ।
ਹਾਂ।
ਤਕੜੀ ਮਾਰਤੀ ਹੈ ਨਾ ਫਿਰ।
ਬਾਹਲੀ ਤਕੜੀ, ਤਕੜੀ, ਪਰਵਾਹ ਨਾ ਮੰਨ ਤੂੰ, ਕਰ ਦਿਆਂਗੇ ਡਿੱਕੇ।
ਅੱਛਾ।
ਹਾਂ।
ਨਸ਼ਾ ਨੁਸ਼ਾ ਵੀ ਨਹੀਂ ਖਿੜਦਾ ਤੇ ਭੁੱਕੀ ਵੀ ਮਾੜੀ ਆਉਣ ਲੱਗ ਗਈ। ਐਸ ਹਿਸਾਬ ਨਾਲ ਤਾਂ ਮਰ ਜਾਂਗੇ ਜਮਾਂ। ਚਲੋ ਕੋਈ ਸੁਣੂਗਾ ਰੱਬ। ਸੁੰਦਰਾਂ ਵੀ ਜਵਾਬ ਜਿਹਾ ਦੇ ਗਈ, ਕਿਹਾ ਤਾਂ ਸੀਗਾ। ਆਏ ਓਏ, ਯਾਰ, ਐਂ ਕਰਾਂ, ਸੁੰਦਰਾਂ ਨੂੰ ਕਿਵੇਂ ਨਾ ਕਿਵੇਂ ਕਰਾਂ ਵੱਸ ਚ। ਸੁੰਦਰਾਂ ਜਵਾਬ ਨਹੀਂ ਦਿੰਦੀ, ਪਹਿਲਾਂ ਗੱਲਬਾਤ ਕਰ ਲਈਏ ਫੇਰ ਹੀ ਫਾਇਦਾ ਹੈ। ਹਾਂ ਸੱਚ, ਆ ਗਈ ਦਿਮਾਗ 'ਚ ਮੇਰੇ। ਹੁਣ ਤਾਂ ਵੱਸ 'ਚ ਕਰ ਲੂੰ ਮੈਂ, ਪੈਸਾ ਟਕਾ ਵੀ ਹੈਗਾ। ਲੈ ਬਈ, ਜੇ ਆ ਜੇ ਸੁੰਦਰਾਂ ਆਪਣੇ ਵੱਸ 'ਚ ਤੇ ਐ ਸਮਝ ਪੰਜੇ ਉਂਗਲਾਂ ਘਿਓ 'ਚ ਨੇ, ਭੁੱਖਾ ਨਹੀਂ ਮਰਦਾ। ਆਈ ਸਮਝ? ਐਵੇਂ ਠੱਡੇ ਠੋਰੇ ਖਾਂਦਾ ਫਿਰਦਾ ਰਹਿਣਾ ਕਿਤੇ। ਇੱਕ ਗੱਲ ਐ, ਜੇ ਸੁੰਦਰਾਂ ਨਾਲ ਪੈ ਟਾਈ ਗਈ ਤੇ ਤਾਰ ਦੂ, ਗੱਡੀਆਂ 'ਚ ਹੀ ਘੁੰਮਿਆ ਕਰੂੰ ਮੈਂ ਰਹਿ ਜਾ 'ਚ। ਹੈਗੀ ਸਮਝ? ਸਵੇਰੇ ਹੀ ਸੁੰਦਰਾਂ ਨੂੰ ਸੱਦ ਕੇ ਪਰ ਆਪ ਜਾਊਂ ਮੈਂ। ਪਰ ਇੰਨਾ ਡਰ ਹੈ ਭਾਵੇਂ ਕਿਤੇ ਘਰੇ ਨਾ ਕੋਈ ਹੋਵੇ ਉਹਨਾਂ ਦੇ। ਹਾਂ, ਪੁੱਛਣ ਦੱਸਣ ਵਗ ਜੂੰ, ਭਾਈ ਕੀ ਹਾਲ ਚਾਲ ਆ, ਫਿਰ ਤਾਂ ਪੈ ਜੂ ਫਾਉ। ਇਸ਼ਾਰਾ ਮਾਰਾ ਕਰਾਂਗੇ, ਅੱਖ ਮਟੱਕਾ ਮਾਰਾਂਗੇ। ਪਰ ਐਂ ਤੁਹਾਨੂੰ ਪਤਾ ਵੀ ਭਾਵੇਂ ਪੁਰਾਣਾ ਖੁੰਗ ਹੈਗਾ, ਕੋਈ ਕਰੂਗਾ ਹੀਲਾ।
ਹੋਰ ਗੱਲ, ਬੰਦੇ ਕੋਲ ਕਿਸੇ ਕੋ ਕਰਦੇ ਆ ਚੁਗਲੀ ਮਾੜੀ ਹੁੰਦੀ ਹੈ, ਕੀ ਕਰੇ, ਦਿਮਾਗ ਲਾ ਕੇ ਗੇਮ ਪਾਉਣੀ ਪਊਗੀ। ਤੇਜ਼ ਤਾਂ ਉਹ ਵੀ ਬਹੁਤ ਹੈ, ਪਰ ਆਪਣੇ ਨੰਗ ਕੋਲੇ ਕੀ ਹੈ? 10 ਰੁਪਏ ਜੇਬ ਚ ਨਹੀਂ, ਭਾਵੇਂ ਖਾਲੀ ਬਟੂਏ ਹੋਏ ਪਏ ਐ। ਸੁੰਦਰਾਂ ਨੂੰ ਕਹਿ ਕੇ ਕਰਾਂ, ਚਾਲ ਤੇ ਲਾਉਣਾ ਪਊਗਾ, 100 100 ਕਰਕੇ 200 500 ਐ ਐ ਨਹੀਂ ਯਕਦਮ ਨਿਆਂ ਦੇਣਾ ਉਹਨੇ। ਚਲੋ ਕੋਈ ਨਾ ਕੋਈ ਮਿਹਰਬਾਨੀ ਕਰਨੀ ਪਊਗੀ, ਸੋਚਣਾ ਪਊਗਾ, ਕੰਮ ਬਾਹਰ ਆ ਵੱਸੋਂ। ਪਰ ਇੱਕ ਗੱਲ ਹੈ, ਬੰਦੇ ਹੋਰ ਪਰ ਗੱਲਬਾਤ ਨਹੀਂ ਕਰਦੀ ਉਹ। ਗੱਲਬਾਤ ਕਰੀ ਹੁੰਦੀ ਫਿਰ ਪਤਾ ਲੱਗ ਜਾਂਦਾ। ਟੱਕਰੀ ਤਾਂ ਸੀ ਮੈਨੂੰ ਇੱਕ ਦਿਨ, ਕਰਦੀ ਤਾਂ ਸੀ ਇਸ਼ਾਰੇ ਵਿਸ਼ਾਰੇ ਜੇ, ਮੈਂ ਸਮਝਿਆ ਨਹੀਂ, ਮੈਂ ਆਖਿਆ ਚੱਲ ਛੱਡ ਪਰਾਂ ਰਹਿਣ ਦੇ। ਪਰ ਹਾਂ ਇੱਕ ਗੱਲ ਹੈ, ਜੇ ਪੈ ਗਈ ਮੇਰੀ ਇਧਰ ਫੌ ਕੜੱਕੀ, ਠੀਕ ਹੈ, ਬੁਲਟ ਕਢਾ ਕੇ ਲਿਆਉਂ ਸਵੇਰੇ ਮੈਂ, ਰੱਬ ਸੁੱਖ ਰੱਖੇ ਸੀ। ਮੈਨੂੰ ਪਤਾ ਹੈ ਪੈਸਾ ਹੈਗਾ, ਜ਼ਮੀਨ ਵੇਚੀ ਪੈਸਾ ਹੈਗਾ ਉਹਦੇ ਕੋਲੇ, ਉਹਦੇ ਹੱਥ ਹੀ ਹੁੰਦੀ ਚਾਬੀ ਜਿੰਦਾ ਕੁੰਜੀ। ਜੇ ਰੱਬ ਸੁਣ ਲੈ ਮੇਰੇ ਪ੍ਰਮਾਤਮਾ, ਪਹਿਲੀ ਵਾਰ ਪੰਗਾ ਲੈਣ ਲੱਗਿਆ, ਤਾਰ ਦੇ ਲਾ ਦੇ ਬੇੜੇ ਪਾਰ, ਤੇਰੇ 25 ਲੱਡੂ ਇਕੱਠੇ ਵੰਡੂ ਮੈਂ। ਦੋ ਬਾਬਾ ਘੋਰੀ ਦਾਸ ਤੇਰੀਆਂ ਸਿਗਰਟਾਂ, 25 ਲੱਡੂ ਪੱਕੇ ਆ ਬਾਬਾ। ਕਿਵੇਂ ਕਰ ਮਰਜ਼ੀ ਕਰ, ਮੇਰੀ ਉਧਰ ਅੰਗਲੀ ਸੰਗਲੀ ਫਸ ਜੇ, ਮੈਂ ਬੇੜੇ ਪਾਰ ਲਾ ਦੂ ਜਮਾਂ। ਪਰ ਸੁੰਦਰਾ ਹੋਰ ਕਿਸੇ ਨਾਲ ਨਾ ਗੱਲਬਾਤ ਕਰਦੀ ਹੋਵੇ, ਗੱਲਾਂ ਬਾਤਾਂ 'ਚ ਪੁੱਛਣਾ ਪਊ। ਇੱਕ ਗੱਲ ਹੈ, ਰੱਬ ਤੇਰਾ ਭਲਾ ਕਰੇ, ਪਰ ਨਾ ਜੇ ਕਿਸੇ ਨਾਲ ਗੱਲਬਾਤ ਹੁੰਦੀ ਫਿਰ ਮੈਨੂੰ ਨਹੀਂ ਅੱਖ ਮਟੱਕਾ ਕਰਦੀ ਸੀ ਉਹ। ਐਂ ਤਾਂ ਕੇਰਾ ਮੇਰੇ ਕੋਲ ਲੈ ਗਈ ਸੀ ਅੱਖ ਮਸ਼ੱਕਾ। ਚੱਲ ਰੱਬ ਸੁਣੂਗਾ। ਆਏ ਉਹ ਨਸ਼ੇ ਪੱਤੇ ਦਾ ਵੀ ਪਤਾ ਲੈਣਾ ਸੀਗਾ ਕਿੱਧਰੋਂ। ਆ ਗੋਲੀ ਜੀ ਦੇਣ ਲੱਗ ਗਏ, ਨਾ ਕੰਮ ਦੀ ਨਾ ਕਾਰ ਦੀ, ਉਹ ਮਾਰ ਤੇ। ਆਏ ਡੋਡੇ ਪੁੱਛਦੇ ਆ ਜੇ ਮਿਲ ਗਏ ਪਿਓਰ ਤਾਂ। ਆ ਖਵਾ ਖਵਾ ਕੇ ਤੂੜੀ ਜੀ, ਪਤਾ ਨਹੀਂ ਕੀ ਡੋਡੇ ਪਾਈ ਜਾਂਦੇ ਕਿ ਮੂੰਗਫਲੀ ਪਾਈ। ਵੇਲਾ ਕਵੇਲਾ ਦੇਖ ਕੇ ਕਿਸੇ ਕੋਲ ਲੈਨੇ ਆ ਪਤਾ ਨਸ਼ੇ ਪੱਤੇ ਦਾ। ਭਾਈ ਚ ਇਕੱਲੇ ਜਣੇ ਦਾ ਟਾਈਮ ਪਾਸ ਹੀ ਨਹੀਂ ਹੁੰਦਾ, ਕੋਈ ਗੱਲਾਂ ਬਾਤਾਂ ਵਾਲੀ। ਬੜੀ ਗਲਤੀ ਕਰੀ ਸੁੰਦਰਾਂ ਦਾ, ਕੋਈ ਟੈਲੀਫੋਨ ਨੰਬਰ ਹੀ ਲੈ ਲੈਂਦੇ, ਕੋਈ 10 ਮਿੰਟ ਫੋਨ ਤੇ ਗੱਪੀ ਛੱਪੀ ਮਾਰ ਲੈਂਦੇ। ਕੋਈ ਨਹੀਂ ਦੀਂਦਾ ਯਾਰ।
ਪਾਏ ਚ ਫਾਇਦਾ।
ਬਾਪੂ ਨੂੰ ਦੇਖੀਏ ਕਿੱਥੇ ਹੈ?
ਦੇਖਣਾ ਪਊਗਾ।
ਹਾਂ, ਇੱਥੇ ਤਾਂ ਹੈ ਨਹੀਂ।
ਇੱਥੇ ਪਹਿਲਾਂ ਹੁਣ ਤਾਂ ਬੈਠਾ ਸੀ।
ਨਸ਼ਾ ਲੈਣ ਨਾ ਵਗ ਗਿਆ ਹੋਵੇ।
ਨਸ਼ਾ?
ਹਾਂ, ਲੱਤਾਂ ਹੀ ਮਾਰੀ ਜਾਂਦਾ ਸੀ ਪਹਿਲਾਂ ਤਾਂ।
ਹੈਂ, ਬੁੜਕੀ ਜਾਂਦਾ ਸੀ?
ਹਾਂ, ਪੈਰਾਂ ਉਹ ਨਹੀਂ ਪਾਦਾ ਹੁੰਦੀਆਂ ਪਾਦਾ, ਉਹ ਚ ਲੱਤਾਂ ਵਿਛਾ ਕੇ ਪਿਆ ਸੀ।
ਅੱਛਾ ਕਿ?
ਹਾਂ।
ਫਿਰ ਤਾਂ ਪੱਕੇ ਚ ਹੀ ਲੈਣ ਗਿਆ ਬਈ।
ਬਾਹਰ ਨਾ ਦੇਖੀ।
ਦੇਖਣਾ ਪਊਗਾ।
ਹੈਂ?
ਦੇਖਣਾ, ਖੁੱਲਿਆ ਜਿਹਾ ਪਿਆ ਨਾ।
ਆ ਖੁੱਲਿਆ ਤਾਂ ਪਿਆ।
ਕੁੰਡਾ ਤਾਂ ਲਾ ਕੇ ਜੇ ਜਾਂਦਾ ਕਿੱਧਰ ਤਾਂ।
ਕੁੰਡਾ ਲਾ ਕੇ ਹੀ ਜਾਂਦਾ ਹੁੰਦਾ।
ਬਾਹਰੋਂ ਤਾਂ ਲੱਗਦਾ ਨਹੀਂ, ਅੰਦਰੋਂ ਹੀ ਲੱਗਦਾ ਹੈ।
ਬਸ ਫਿਰ ਨਸ਼ਾ ਲੈਣ ਗਿਆ।
ਗੱਲ ਤਾਂ ਪੱਕੀ ਹੈ।
ਹਾਂ, ਦੇਖੀਏ ਫਿਰ, ਕੋਈ ਬੰਦਾ ਪੁੱਛੀਏ ਫਿਰ ਆਪਾਂ। ਨਾਲੇ ਲੱਭਣਾ ਪਉਂਦਾ ਫਿਰ।
ਐਂ ਕਰ ਫਿਰ।
ਹਾਂ।
ਮੈਂ ਘਰ ਦੀ ਨਿਗਰਾਨੀ ਰੱਖਦਾ।
ਹਾਂ।
ਤੇ ਤੂੰ ਲੱਭ ਲਿਆ। ਮੈਂ ਨਹੀਂ ਜਾਂਦਾ ਬਈ, ਤੂੰ ਲੱਭ ਲਿਆ ਜਾ।
ਆ ਜਾ ਯਾਰ ਬਾਪ, ਮੈਂ ਕੀ ਪਤਾ ਕਿੱਥੇ ਬੈਠਾ ਹੋਣਾ ਬਾਪੂ।
ਤੂੰ ਵਡੇਰਾ ਮੇਰੇ ਤੋਂ ਬਈ।
ਨਾ ਯਾਰ, ਆ ਜਾ ਯਾਰ।
ਓਏ, ਮੇਰੇ ਤਾਂ ਡਰ ਲੱਗਦਾ ਹੈ।
ਮੰਨਿਆ ਤਾਂ ਕਰ।
ਵੀਰੇ, ਮੈਨੂੰ ਡਰ ਲੱਗਦਾ ਹੈ।
ਮੈਨੂੰ ਇਕੱਲੇ ਨੂੰ ਫਿਰ ਮੈਨੂੰ ਵੀ ਹੌਸਲਾ ਆਜੂ, ਨਾਲ ਤਾਂ ਹੈਗਾ ਫਿਰ।
ਨਹੀਂ ਯਾਰ, ਮੈਂ ਇੱਕ ਨਿਗਰਾਨ, ਫਿਰ ਘਰੋਂ ਕੋਈ ਚੋਰੀ ਕਰਕੇ ਲੈ ਗਿਆ ਆਪਣੇ ਫੇਰ।
ਫਿਰ ਹੁਣ ਕੀ ਕਰੀਏ?
ਤੂੰ ਲੱਭ ਲਿਆ ਬਾਪੂ ਨੂੰ।
ਚੱਲ ਫਿਰ ਮੈਂ ਜਾਨਾ।
ਮੈਂ ਇੱਥੇ ਬੈਠਾ, ਕੋਈ ਨਾ, ਤੇਰੀ ਨਿਗਰਾਨੀ ਤੇ ਆ, ਮੈਂ ਇੱਥੇ ਹੀ ਬੈਠਾ।
ਇੱਥੇ ਹੀ ਪਿਆ ਰਹੀਂ, ਕੰਧ ਕੁੰਧ ਦਾ ਕੀ ਪਤਾ ਉੱਧਰ ਦੀ ਆ ਗਿਆ ਹੋਵੇ।
ਮੈਂ ਇੱਥੇ ਬਹਿ ਹੀ ਜਾਨਾ, ਤੂੰ ਜਾ, ਮੈਂ ਇੱਥੇ ਹੀ ਬੈਠਾ।
ਹਾਂ।
ਚੰਗਾ।
ਠੀਕ ਹੈ, ਫਿਰ ਮੈਂ ਜਾਨਾ।
ਹਾਂ, ਦੇਖ ਲਈਂ ਚੰਗਾ।
ਸਿਆਪਾ ਯਾਰ ਨੂੰ ਰਾਤ ਨੂੰ ਉਹ ਨਿਕਲ ਜਾਂਦਾ, ਚੋਰੀਓਂ ਲੈ ਕੇ ਆਉਂਦਾ ਫਿਰ। ਖਾਣ ਜੋਗਰੀ ਆਪਦੀ ਲੈ ਆਉਂਦਾ ਕਿਤੇ ਨਾ ਕਿਤੇ ਜਾ ਕੇ।
ਭੈਣ ਚੋਦਾ ਐ ਨਹੀਂ ਪਤਾ ਇਹਨੂੰ ਕਹਿੰਦੇ ਇਹਨੂੰ। ਭੈਣ ਚੋਦਾ, ਇੱਕ ਤਾਂ ਬਾਪੂ ਵੀ ਅੱਧੀ ਰਾਤੀ ਪੰਗਾ, ਨਸ਼ਾ ਲਿਆਓ, ਨਸ਼ਾ ਲਿਆਓ, ਨਸ਼ਾ ਦਈਏ ਤੈਨੂੰ। ਹੋਰ ਚਲ, ਗੇਟ ਲਾ ਹੀ ਦੇ, ਐ ਨਹੀਂ ਪਤਾ ਕਤੀੜ ਵੜ ਜੇ ਕੋਈ।
ਨਾ ਯਾਰ, ਉਹ ਨਹੀਂ ਨਾ ਦਿੰਦੀ ਆਪਾਂ ਨੂੰ ਸੁੰਦਰਾ, ਮੰਨ ਜਾ ਗੱਲ। ਜੇ ਰੁਪਈਆਂ ਕੰਨੀਓਂ ਲੋਟ ਆ ਜੇ।
ਤੇਰੇ ਹਿਸਾਬ ਚ ਆਉਂਦੀ ਹੈ ਤਾਂ।
ਜੇ
ਆ ਆਉਂਦਾ ਤਾਇਆ। ਕਿਵੇਂ ਤਾਇਆ?
ਠੀਕ ਹੈ ਸ਼ੇਰਾ।
ਮੇਰੇ ਬਾਪੂ ਨੂੰ ਦੇਖਿਆ?
ਨਾ ਸ਼ੇਰਾ, ਅਸੀਂ ਨਹੀਂ ਦੇਖਿਆ।
ਅਸੀਂ ਨਹੀਂ ਦੇਖਿਆ। ਤੂੰ ਅੱਧੀ ਰਾਤ ਰੋਡੂ ਕਿੱਧਰ ਹੋਏ?
ਉਹਦਾ ਵਾਹਵਾ ਟਾਈਮ ਦਾ ਗਿਆ ਯਾਰ, ਮੈਂ ਲੱਭਦਾ ਫਿਰਦਾ ਇਕੱਲੇ।
ਕੀ ਹੋ ਗਿਆ, ਲੜ ਲੁੜ ਕੇ ਤਾਂ ਨਹੀਂ ਗਿਆ?
ਇੱਕ ਮੇਰਾ ਵੱਡਾ ਭਰਾ ਹੋਰ ਘਰ ਹੀ ਰਹਿ ਗਿਆ।
ਅੱਛਾ।
ਸ਼ੇਰਾ, ਤੂੰ ਕੱਲਾ ਨਾ, ਜਵਾਕ ਚੱਕਣ ਵਾਲੇ ਆਉਂਦੇ, ਚੱਕ ਕੇ ਲੈ ਜਾਣਗੇ ਕੰਜਰ
ਇੱਕ ਮੈਨੂੰ ਚੀਜ਼ ਵੀ ਵਾਲੀ ਮੋਹ ਹੀ ਵਾਲਾ ਸੀ ਇੱਕ ਤਾਂ।
ਹੈਂ?
ਉਹਨਾਂ ਮੋਹ ਹੀ ਵਾਲਾ ਸੀ ਮੇਰਾ।
ਮੋਹ ਸ਼ੇਰਾ ਹੁਣ ਇੱਧਰ ਤਾਂ ਦੇਖਿਆ ਨਹੀਂ, ਐਵੇਂ ਝੂਠ ਮਾਰੀਏ। ਘਰੇ ਹੀ ਹੂ ਤੁਹਾਡੇ ਕਿਤੇ, ਭਾਲ ਭੂਲ ਲੈ।
ਉਹ ਵੱਡਾ ਭਰਾ ਮੇਰਾ ਆਉਂਦਾ ਨਹੀਂ, ਉਹ ਕਹਿੰਦਾ ਡਰੀ ਜਾਂਦਾ।
ਆਂਬਲੀ ਬੰਦਾ ਜਾਂ ਨਸ਼ੇ ਪੱਤੇ ਦਾ ਮਰਿਆ ਕਦੇ ਘਰੇ ਬੈਠਾ ਹੋਊ, ਹਨਾ?
ਚੌਂਦੀ ਲੱਗ ਗਈ, ਨਹੀਂ ਪਤਾ ਮੋਟਰ ਦੇ ਵਗ ਗਿਆ ਹੋਵੇ।
ਪਤਾ ਕੋਈ ਨਹੀਂ ਹੁੰਦਾ।
ਤੁਹਾਨੂੰ ਪਤਾ ਨਹੀਂ?
ਨਾ ਸ਼ੇਰਾ, ਇੱਧਰ ਤਾਂ ਨਹੀਂ ਦੇਖਿਆ, ਮੈਂ ਕਹਿ ਦਈਏ ਗਾਂਹ ਤਾਂ ਟੱਕਰਿਆ ਨਹੀਂ ਸਾਨੂੰ।
ਤੂੰ ਵਗ ਜਾ ਘਰੇ, ਅਸੀਂ ਦੇਖਿਆ, ਜੇ ਸਾਨੂੰ ਦਿਖਿਆ ਤਾਂ ਭੇਜ ਦਾਂਗੇ।
ਜੇ ਸਾਨੂੰ ਟੱਕਰਿਆ ਸ਼ੇਰਾ ਭੇਜ ਦਾਂਗੇ, ਤੂੰ ਵਗ ਜਾ ਘਰੇ, ਅੱਧੀ ਰਾਤ ਜਾ ਮੇਰਾ ਸ਼ੇਰ ਕਾਂਵਲੀ। ਐਵੇਂ ਨਹੀਂ ਟੁਰੀਦਾ ਅੱਧੀ ਰਾਤ।
ਠੀਕ ਹੈ।
ਵਾਹ, ਉਹ ਤੇਰੇ ਜਵਾਕ ਲੈ ਨਿੱਕਾ ਜਿਹਾ ਲੈ ਯਾਰ।
ਹੋਰ ਲੱਭਦਾ ਫਿਰਦਾ ਨਾ।
ਲੱਭਦਾ ਫਿਰਦਾ, ਸ਼ਰਮ ਆਉਣੀ ਚਾਹੀਦੀ ਹੈ ਯਾਰ।
ਵੀ ਬੰਦਾ ਘਰੇ ਟਿਕ ਜੇ ਕਿ ਨਹੀਂ।
ਨਸ਼ਾ ਪੱਤਾ ਬੜਾ ਖਾਂਦਾ ਉਹ।
ਪਤਾ ਕੋਈ ਨਹੀਂ, ਉਹ ਜੀਤ ਕਾਂਬਲਾ ਭਾਈ, ਐਵੇਂ ਕਹਿ ਦਈਏ।
ਹਾਂ, ਡੱਕਿਆ ਹੁੰਦਾ।
ਹੈਂ?
ਡੱਕਿਆ ਹੁੰਦਾ।
ਨਹੀਂ ਟਿੱਪੀ, ਮੇਰੀ ਗੱਲ ਸੁਣ।
ਹਾਂ।
ਉਹ ਨਸ਼ੇ ਵਾਲਾ ਬੰਦਾ ਮੰਨ ਲੈ ਸਿਆਣਾ ਹੀ ਹੁੰਦਾ ਅਸਲ, ਜੇ ਉਹਦੇ ਦਿਮਾਗ ਦੀ ਗੇਮ ਦਾ ਮਤਲਬ ਆਪ ਸਮਝੇ ਬੰਦਾ।
ਹਾਂ, ਸਾਧ ਹੀ ਹੁੰਦਾ ਬੰਦਾ।
ਉਹ ਸਾਧ ਹੁੰਦਾ, ਉਹਦੀ ਰੱਬ ਨਾਲ ਬਿਲਤੀ ਹੁੰਦੀ ਆ। ਮਾਰ ਗਾਲ ਨਹੀਂ ਦੇਣੀ ਚਾਹੀਦੀ ਨਸ਼ੇ ਪੱਤੇ ਵਾਲੇ ਨੂੰ।
ਅੱਛਾ।
ਨਾ ਪੁੱਠਾ ਬੋਲੇ ਵੀ, ਸਰਾਫ ਬੜਾ ਭੈੜਾ ਲੱਗਦਾ।
ਅੱਛਾ ਜੀ।
ਬੰਦਾ ਸਾਰੀ ਉਮਰ ਹੀ ਨਹੀਂ ਬਹਾਲ ਹੁੰਦਾ, ਮੈਨੂੰ ਪਤਾ ਯਾਰ, ਕਈਆਂ ਨਾਲ ਦੇਖਿਆ ਮਹਾਲ।
ਠੀਕ ਆ।
ਹਾਂ, ਉਹ ਤਾਂ ਮੁਸ਼ਕਲ ਹੀ ਮੰਨੇ ਫਿਰ।
ਦੇਖ ਲੈ, ਪੈਂਦਾ ਹੋ ਤਾਂ।
ਦੇਖਾਂਗੇ ਯਾਰ, ਹੋਰ ਤਾਂ ਨਹੀਂ ਕਿਸੇ ਨਾਲ ਕਰਦੀ ਹੋਣੀ ਗੱਲ?
ਪਤਾ ਨਹੀਂ।
ਹੋਰ ਨਹੀਂ ਕਰਦੀ, ਮੈਨੂੰ ਪਤਾ ਆਪਦੇ ਘਰ ਦੇ ਤੋਂ ਵੀ ਡਰਦੀ ਆ ਉਹ।
ਤੈਨੂੰ ਤਾਂ ਭੇਤ ਹੈ।
ਹੈਂ?
ਤੈਨੂੰ ਭੇਤ ਆ ਹੁਣ ਇਹ ਗੱਲਾਂ ਦਾ।
ਐਂ ਤਾਂ ਭੇਤ ਤਾਂ ਹੈਗਾ ਹੀ ਆ ਹੁਣ।
ਲਾਈਟ ਨੇ ਵੀ ਆਉਣਾ ਸੀ, ਲਾਈਟ ਵੀ ਨਹੀਂ ਆਈ, ਟਾਈਮ ਵੀ ਬਹੁਤ ਹੋ ਗਿਆ। ਮੋਬਾਈਲ ਤੇ ਤਾਂ ਮੈਸੇਜ ਪਾਇਆ ਸੀ ਭੈਣ ਚੋ। ਉਹ ਮੱਛਰ ਵਾਲਾ ਆ ਚੋਦਾ, ਉਧਰੋਂ ਨਸ਼ੇ ਦੀ ਟੋਟ ਪੈ ਰਹੀ ਹੈ, ਨਸ਼ਾ ਨਹੀਂ ਮਿਲਦਾ। ਨਸ਼ੇ ਵਾਲਾ ਬੰਦਾ ਮਿਲ ਜੇ ਤਾਂ ਨਸ਼ਾ ਲਿਆਈਏ ਤੜਕੇ ਜਾ ਕੇ। ਝੋਨਾ ਤਾਂ ਬਹੁਤ ਵਧੀਆ, ਝੋਨੇ ਨੂੰ ਦੇਖ ਕੇ ਤਾਂ ਐਂ ਜੀ ਕਰਦਾ ਗਾ ਵੀ ਬੋਰੀ ਡਗਾ ਲਾ। ਹੈਂ ਭੈਣ ਚੋਦਾ, ਲਾਈਟ ਦਾ ਹੁਣ ਕੀ ਪਤਾ ਲੱਗੇ ਵੀ ਕਦੋਂ ਆਊਗੀ ਯਾਰ। ਚੱਲ ਦੇਖਦੇ ਹਾਂ ਹੋਰ ਹਜੇ, ਹੈਂ, ਫੇਰ ਦੇਖਾਂਗੇ ਵੀ ਕੀ ਬਣਦਾ। ਇੱਕ ਭੈਣ ਚੋਦਾ ਨਾ ਬੈਠਿਆ ਜਾਂਦਾ ਨਾ ਖੜਿਆ ਜਾਂਦਾ, ਮੱਛਰ ਵਾਲਾ ਗਾ। ਟਾਈਮ ਦੇਖਣ ਦੇ ਪਹਿਲਾਂ ਕਿੰਨਾ ਹੋ ਗਿਆ। 5 ਮਿੰਟ ਰਹਿ ਗਏ ਹੋਰ, ਦੇਖਦੇ ਹਾਂ। ਚੱਲ ਹੋਰ 5 ਮਿੰਟ, ਖਬਰ ਆ ਜੇ।
ਭਾਈ ਜਾਵੇ ਇਹਦੇ ਦਾ ਨਸ਼ਾ ਪੱਤਾ ਕਰਨੀ ਉਹ ਜਮਾਂ ਹੀ ਮਾਰਤੇ। ਅੱਗੇ ਜੇ ਜਾਂ ਕਿੱਥੇ ਆਉਂਦਾ, ਅੱਗੇ ਵਧੀਆ ਭੁੱਕੀ ਆਉਂਦੀ ਸੀ, ਹਰੀ ਕਚੂਰ ਖਾਂਦੇ ਸੀ। ਜਿਵੇਂ ਜਿਵੇਂ ਦਿਨੋਂ ਦਿਨ ਮੈਡੀਕਲ ਨਸ਼ੇ ਆਉਣ ਲੱਗ ਗਏ, ਜਮਾਂ ਬੀਤ ਗਏ। ਅਜੀਬ ਜੀ ਵਾਲੀ ਖਾਧੀ ਹੈ, ਕੋਈ ਫਰਕ ਹੀ ਨਹੀਂ ਪਿਆ ਸਰੀਰ ਨੂੰ। ਫਰਕ ਕੀ ਪੈਣਾ, ਕਿੱਥੇ ਡੋਡਿਆਂ ਨੇ ਕੰਮ ਕਰਨਾ, ਕਿੱਥੇ ਇਹਨੇ ਕੰਮ ਕਰ। ਤੇਜੇ ਨੇ ਪਤਾ ਨਹੀਂ ਵੈਰੀ ਨੇ ਕੀ ਪਾਇਆ, ਝੋਨਾ ਹੀ ਬੜਾ ਹਰਾ ਕਚੂਰ ਖੜਾ। ਪਤਾ ਦੱਸਦਾ ਵੀ ਨਹੀਂ ਨਾ ਵੈਰੀ ਪਾਇਆ ਕੀ ਆ। ਸਾਡੇ ਤਾਂ ਜਮਾ ਵਿਰਲਾ ਵਿਰਲਾ ਜਿਹਾ ਖੜਾ, ਕੋਈ ਤੀਲਾ ਇੱਥੇ, ਕੋਈ ਤੀਲਾ ਇੱਥੇ। ਸਵੇਰੇ ਤੜਕੇ ਮਿਲਿਆ, ਪੁੱਛੂ ਉਹਨੂੰ ਵੈਰੀ ਨੂੰ, ਪਰ ਕਾਹਨੂੰ ਨਿਆਂ ਦਿੰਦਾ, ਹੋਰ ਹੀ ਨਾ ਕੋਈ ਕਰਬਲਾ ਦੱਸ ਦੇ, ਝੋਨਾ ਸਾੜ ਕੇ ਬਹਿ ਜਾ।
ਤੇ ਕੋਈ ਨਸ਼ੇ ਪੱਤੇ ਵਾਲਾ ਬੰਦਾ ਮਿਲ ਜੇ, ਰੀਸ ਨਹੀਂ। ਅੱਜ ਦਾ ਦਿਨ ਟੱਪ ਜੇ, ਕੱਲ ਨੂੰ ਇਕੱਠੀ ਲਿਆਉਂ 2-4 ਕਿਲੋ। ਦੀਂਦਾ ਨਹੀਂ ਨਿਗਾਹ ਮਾਰੇ ਤਾਂ ਕੋ ਕੋ ਤੇ ਯਾਰ। ਇੱਥੇ ਬੈਠੇ ਤਾਂ ਮੱਛਰ ਖਾਈ ਜਾਂਦਾ ਹੈ। ਘਰਾਂ ਚੱਲੇ ਜੀ ਫਾਇਦਾ ਹੈ। ਜੇ ਕੋਈ ਟੱਕਰ ਗਿਆ ਚਮਚਾ ਪੁੱਛ ਲਾਂਗੇ, ਤੇਜੇ ਨੂੰ ਪੁੱਛਾਂਗੇ, ਖਵਾ ਦੇ। ਅੱਜ ਤਾਂ ਸਰੀਰ ਨਾ ਜਮਾ ਗੋਲੀਆਂ ਬੈਰਿੰਗ ਘਸੇ ਪਏ ਗੋਡਿਆਂ ਦੇ, ਮਰੇ ਪਏ ਜਮਾ। ਅੱਜ ਤਾਂ ਪੈਰ ਵੀ ਨਹੀਂ ਪੱਟਿਆ ਜਾਂਦਾ, ਪਤਾ ਨਹੀਂ। ਆਏ ਓਏ, ਆਹ ਦੇਖ ਖੱਲੀ ਪੈ ਗਈ ਓਏ। ਓਹੋ, ਬੜਾ ਬੁਰਾ ਹਾਲ ਹੈ ਨਸ਼ੇ ਦਾ। ਨਸ਼ਾ ਨਾ ਖਾਵੇ ਬੰਦਾ ਤਾਂ ਭੈਣ ਚ ਮਰਨ ਵਾਲਾ ਹੋ ਜਾਂਦਾ, ਵੈਲ ਹੀ ਬੜਾ ਗੰਦਾ। ਚੱਲ ਫਿਰ ਘਰਾਂ ਨੂੰ ਚੱਲੀਏ, ਜੇ ਟੱਕਰ ਗਿਆ ਤੇਜਾ ਪੁੱਛ ਲਾਂਗੇ ਭੋਰਾ।
ਹੁਣ ਤੂੰ ਮੈਨੂੰ ਇੱਧਰ ਕਿੱਧਰ ਖੇਤਾਂ 'ਚ ਲਿਆਇਆ?
ਉਹ ਇੱਧਰ ਕੰਮ ਆ ਯਾਰ, ਤੂੰ ਕਮਾਲ ਕਰਦਾ ਟਿੱਪੀ ਯਾਰ।
ਕਿਹਦੇ ਨਾਲ ਕੰਮ ਆ ਹੁਣ?
ਤੇ ਅੱਗੇ ਦੀ ਰਾਇ ਲੈਂਦੇ ਆ ਯਾਰ ਆਪਾਂ ਬਾਹ ਉਹ ਤੇਰੇ।
ਅੱਛਾ, ਕਾਢੂ ਆ ਕਿ ਉਹ ਵੀ ਬੰਦਾ ਇਹ ਕੰਮਾਂ 'ਚ?
ਕਾਡੂ ਕਾਹਨੂੰ ਆ, ਪਹਿਲਾਂ ਉਹਨੇ ਖਾਧੀਆਂ ਇੱਕ ਦੋ ਤੋਂ।
ਅੱਛਾ।
ਗਾਂਡ ਤੇ।
ਅੱਛਾ।
ਤੇ ਮੈਨੂੰ ਐ ਕੀ ਆ, ਕੋਈ ਭੇਤ ਹੀ ਦੱਸ ਦੇ।
ਫਿਰ ਤੇਰੇ ਵੀ ਗਾਂਡ ਤੀ ਪਵਾਊ ਉਹ।
ਉਹ ਕਈ ਵਾਰੀ ਬੰਦੇ ਦੇ ਦਾਅ ਪੇਚ ਰਹਿ ਜਾਂਦੇ ਆ ਕਰਨ ਵਾਲੇ।
ਅੱਛਾ।
ਤੇ ਫੇਰ ਖਾਂਦਾ ਬੰਦਾ, ਦਾਅ ਪੇਚ ਪੂਰੇ ਹੋਣ ਨਾ ਬੰਦੇ।
ਫਿਰ ਤੈਨੂੰ ਦੱਸੂ ਉਹ ਵੀ ਆਹ ਕਮੀ ਰਹਿ ਗਈ ਸੀ।
ਹਾਂ, ਆਪਾਂ ਉਹਦੇ ਤੋਂ ਐ ਭੇਤ ਲਵਾਂਗੇ ਵੀ ਤੂੰ ਕੀ ਕੀ ਵਰਤਿਆ ਸੀ, ਫਿਰ ਆਪਾਂ ਉਹ ਚੀਜ਼ਾਂ ਵਰਤਦੇ ਨਹੀਂ।
ਅੱਛਾ।
ਹਾਂ, ਹਾਂ, ਆਪਾਂ ਹੋਰ ਸਕੀਮ ਤੇ ਹੋਵਾਂਗੇ ਫਿਰ।
ਆਪਾਂ ਉਲਟ ਚੱਲਾਂਗੇ। ਅੱਛਾ।
ਹਾਂ, ਜੇ ਤੇ ਅੱਗੇ ਨੂੰ ਆਪਾਂ ਆਹ ਗੱਲ ਵੀ ਨਹੀਂ ਦੱਸਣੀ ਵੀ ਆਪਾਂ ਕਰਨੀ ਹੈ ਲਟਕੀ ਨਾਲ ਗੱਲ।
ਹਾਂ। ਹਾਂ, ਕਵਾਂ ਕਿਸੇ ਨੇ ਕਿਹਾ ਗਾਂਹ ਤੋਂ।
ਹਾਂ, ਆਪਾਂ ਕਹਿਣਾ ਕਿਸੇ ਨੂੰ ਗਾਂ।
ਹਾਂ।
ਸੁੰਦਰਾ ਨਾਲ ਨਹੀਂ ਐ ਕਹਿਣਾ ਆਪਾਂ ਵੀ ਗੱਲ ਕਰਨੀ ਹੈ।
ਹਾਂ।
ਨਾ ਨਾ।
ਫਿਰ ਤਾਂ ਪੰਗਾ ਹੋ ਜੂ।
ਫਿਰ ਤਾਂ ਪੰਗਾ ਗਹਿਣਾ ਛਿੜ ਜੂ।
ਮੈਨੂੰ ਲੱਗਦਾ ਸੁੰਦਰਾ ਉਹਨੇ ਵੀ ਪੁੱਛੀ ਹੋਣੀ।
ਨਾ ਨਾ, ਉਹ ਦੁਕਾਨੇ ਨੂੰ ਕਿੱਥੇ ਪਤਾ।
ਹੈਂ?
ਉਹ ਨਹੀਂ ਟੇਢਾ ਉਹ।
ਚੱਲ ਠੀਕ ਹੈ।
ਲੱਤ ਦੀ ਟੁੱਟੀ ਹੈ ਜਾਂ ਟੁੱਟੀ ਲੱਤ ਨਾਲ ਕਿਵੇਂ ਲੋਟ ਆਊ?
ਅੱਛਾ ਕਿ?
ਹੋਰ ਤਿੰਨ ਥਾਂ ਤੋਂ ਰਾੜਾਂ ਪਈਆਂ ਯਾਰ।
ਇਹ ਕੰਮ 'ਚ ਹੀ ਤੋੜੀ ਹੈ ਮੈਨੂੰ ਲੱਗਦਾ।
ਹੈਂ?
ਇਹ ਕੰਮ 'ਚ ਹੀ ਤੋੜੀ ਹੈ।
ਨਾ ਨਾ, ਉਹ ਤਾਂ ਸਕੂਟਰ ਸਕਾਟਰ ਤੂੰ ਕਹਿੰਦੇ ਸੀ ਸੱਟ ਖਾ ਗਿਆ।
ਅੱਛਾ।
ਹਾਂ, ਬੜਾ ਤੇਜ਼ ਭਜਾਇਆ ਉਹ।
ਠੀਕ ਹੈ।
ਭਜਾਉਂਦਾ ਕਿਹੜਾ ਘੱਟ ਹੈ ਯਾਰ ਉਹ, 100 ਤੋਂ ਥੱਲੇ ਨਹੀਂ ਤੋਰਦਾ।
ਅੱਛਾ ਕਿ?
ਬੜਾ ਸਕੂਟਰ ਭਜਾਉਂਦਾ ਯਾਰ।
ਠੀਕ ਹੈ।
ਬਾਕੀ ਤੇਜੇ ਨੂੰ ਕਹਿੰਦੇ ਆ ਵੀ ਐ ਕਰਕੇ ਹੋਊ ਤਾਂ ਖੇਤ ਹੀ ਸ਼ੇਰਾ ਉਹ।
ਪਤਾ ਨਹੀਂ ਮੈਨੂੰ ਤਾਂ।
ਮੈਨੂੰ ਪਤਾ ਟਿੱਪੀ ਯਾਰ, ਖੇਤ ਹੁੰਦਾ ਯਾਰ।
ਅੱਛਾ।
ਹਾਂ, ਖੇਤ ਹੀ ਰਹਿੰਦਾ, ਇੱਥੇ ਭੌਂਕਦਾ।
ਤੈਨੂੰ ਪਤਾ ਇਹ ਜੇ ਬੰਦਿਆਂ ਦਾ।
ਨਸ਼ਾ ਖਾ ਕੇ ਸਾਰਾ ਦਿਨ ਮਜ਼ਾ ਰਹਿੰਦਾ ਝੋਨੇ 'ਚ।
ਅੱਛਾ।
ਹੋਰ ਕੰਮ ਤਾਂ ਬੜਾ ਕਰਦਾ।
ਕੱਲੀ ਮੰਡਿਆ ਰਹਿੰਦਾ?
ਕੱਲਾ ਕੱਲਾ।
ਅੱਛਾ।
ਹਾਂ, ਚੱਲ ਆ ਜਾ, ਲੈਨੇ ਆ ਪਤਾ ਗਾਹਾਂ।
ਭੈਣ ਦੇ ਯਾਰ ਦੇਣੇ ਦਾ ਨਸ਼ੇ ਕਰਨੀ ਊਂ ਮਾਰੇ ਪਏ ਐ। ਚੱਲ ਫਿਰ ਕੋਈ ਪੈਂਦਾ ਨਹੀਂ ਫੌਕਤ ਤਾਂ ਚਲੀਏ ਘਰਾਂ ਨੂੰ, ਹਨਾ। ਭੈਣ ਦੇ ਯਾਰ ਤੇ ਬੰਦੇ ਕਿਹੜੇ ਆ ਓਏ? ਮੈਨੂੰ ਲੱਗਦਾ ਅੱਤਵਾਦੀ ਆ ਓਏ। ਲੈ ਵੀ ਜੀਤ, ਭੱਜ ਲੈ ਭੈਣ ਦੇ ਯਾਰ, ਅੱਜ ਤੇਰੀ ਜਾਨ ਗਈ। ਤੇਰੀ ਭੈਣ ਨੂੰ ਤੇਰੀ, ਮੈਨੂੰ ਲੱਗਦਾ ਰਫਲਾਂ ਹੱਥ 'ਚ ਓਏ। ਲੁੱਕ ਲੈ ਜੀਤ ਭੈਣ ਦੇ ਯਾਰਾ।
ਆ ਜਾ ਜਾ। ਉਹ ਨਾ ਐਂ ਗੱਲ ਹੈ ਵੀ ਜੇ ਤਾਂ ਤੇਜੇ ਦਾ ਰਾਇ ਲੈ ਲਈ ਕਿਤੇ ਪੁੱਠੀ ਨਾ ਚੱਲ ਗਏ ਯਾਰ।
ਅੱਛਾ। ਹੂੰ।
ਹੈਂ?
ਇਹ ਤਾਂ ਤੂੰ ਗਾਰੇ 'ਚ ਮੀਂਹ ਪਿਆ ਨਾ, ਪਈ ਦਾ ਖਰਾਬ ਹੋ ਜੂ।
ਉਹ ਫਿਰ ਐਂ ਹੈ ਨਾ, ਇਹ ਕਰਾਹਾ ਨਹੀਂ ਲਾਇਆ ਕਦੇ।
ਅੱਛਾ।
ਹਾਂ, ਤੇ ਜਿਹਨੂੰ ਕਹਿ ਤਰਾ ਤਾਂ ਕੋਈ ਦੋ ਟਰਾਲੀਆਂ ਮਿੱਟੀ ਸਿਰ ਤੇ ਕੰਬਲਾ ਲੈ ਉਹ।
ਕੰਜੂਸ ਬੰਦਾ ਉਹ ਹੈ।
ਕੰਜੂਸੀ ਵਾਲਾ ਹੈ।
ਹੂੰ।
ਇੰਨਾ ਬੰਦੇ ਕੋਲ ਪੈਸਾ ਵੀ ਨਸ਼ਾ ਫੁੱਲ ਰੱਖੇ ਬਈ।
ਹਾਂ।
ਮੰਗਦਾ ਫਿਰਦਾ ਚਮਚਾ ਚਮਚਾ।
ਬੋਰੀ ਹੁਣ ਤਾਂ ਬੋਰੀ ਮਰੇ, ਝੋਨਾ ਆ ਰਿਹਾ ਹੈਗਾ, ਸਿਰ ਤੇ ਝੋਨਾ ਆ ਰਿਹਾ।
ਬੋਰੀ ਬਾਹਾਂ ਸਿਰ ਤੇ ਝੋਨਾ।
ਹਾਂ।
ਪਰ ਹੋਰ ਗੱਲ ਆ, ਉਹ ਦੇਣਾ ਲੈਣਾ ਹੀ ਬਾਹਲਾ ਇਹਨੇ ਟਿੱਪੀ।
ਹੈਂ।
ਹਾਂ, ਇਹ ਤਾਂ ਜੇ ਝੋਨੇ ਕਨੀ ਦੇਖ ਕੇ ਬੋਰੀ ਭੁੱਕੀ ਦਾ ਤਾਂ ਨਾਂ ਲੈਂਦਾ ਨਾ, ਫਿਰ ਮਗਰ ਨਿਗਾਹ ਮਾਰਦਾ ਜਦੋਂ ਵੀ ਇਹ ਸੇਠਾਂ ਦੇ ਵੀ ਦੇਣੇ ਆ, ਝੋਨਾ ਵੀ ਉੱਥੇ ਪਾਉਣਾ ਪਊ, ਸਾਰੇ ਕੱਟਣਗੇ।
ਹੂੰ। ਹਾਂ।
ਜੇ ਨਾਲ ਭੁੱਕੀ ਲਿਆ ਫਿਰ ਇਹਨੂੰ ਦਵਾਨੀ ਨਹੀਂ ਮਿਲਦੀ, ਉੱਥੇ ਮੂੰਹ ਲਟਕਾ ਕੇ ਆਜੂ।
ਹਾਂ। ਅਸੀਂ ਪੂਰੀ ਕਰ ਦਿੰਦਾ।
ਫਿਰ ਪੂਰੀ ਕਰਦਾ ਹੂੰ ਤਾਂ।
ਅੱਛਾ।
ਦੇਣੇ ਆ ਨਾ ਬਾਹਲੇ ਚੜਾਈ ਵਾਲੇ ਰੱਖੇ ਬਈ।
ਅੱਛਾ।
ਕਦੇ ਕਿੰਨੇ ਫੜ ਲਿਆਉਂਦਾ, ਕਦੇ ਕਿੰਨੇ।
ਆ ਜਾ ਫਿਰ, ਲੇਟ ਹੋਈ ਜਾਂਦੇ ਹੁਣ ਆਪਾਂ ਵੀ।
ਲੇਟ ਤਾਂ ਹੋਈ ਜਾਂਦੇ, ਇਹ ਤਾਂ ਗੱਲ ਠੀਕ ਹੈ।
ਐ ਸ਼ੁਕਰ ਕਰ ਤੂੰ ਮਿਲ ਜੇ ਉਹ।
ਮਿਲਦਾ ਹੀ ਨਹੀਂ, ਆਪਾਂ ਤਾਂ ਚੱਲ ਆਪਦੀ ਰਾਏ ਲੈਣੀ ਆ ਕਿ ਨਹੀਂ, ਆਪਾਂ ਕੀ ਲੈਣਾ ਉਹਦੇ।
ਉਹ ਭੈਣ ਚੋ ਮਰਾਤੇ ਸੀ। ਉਹ ਪੇਂਡੂ ਜਿਹੇ ਮੈਨੂੰ ਤਾਂ ਲੱਗਦਾ ਕਿਹੜੇ ਪੰਜ ਫੁੱਟ ਡਾਕੂ ਖਾੜਕੂ ਹੈ। ਭੈਣ ਦਾ ਯਾਰ ਉਹਦੇ ਅੱਗੇ ਲੱਤ ਟੁੱਟੀ ਸੀ, ਰਹਿੰਦੀ ਹੋਰ ਦਰਦ ਕਰਾਤੀ। ਧੀ ਚੋਦ ਜੀਤ, ਭੈਣ ਚੋਦ ਤੇਰਾ ਦਿਲ ਹੀ ਹੈ ਨਹੀਂ ਯਾਰ। ਪਿੰਡ ਪੁੰਡ ਦੇ ਹੀ ਲੱਗਦਾ ਮੈਨੂੰ ਤਾਂ, ਖਾੜਕੂ ਲੱਗਦਾ। ਹੁੰਦੇ ਤਾਂ ਰਫਲਾਂ ਰੁਫਲਾਂ ਹੁੰਦੀਆਂ, ਤੂੰ ਸੋਟੀ ਲਈ ਫਿਰਦਾ ਸੱਪ ਮਾਰਨ ਵਾਲੀ ਜੱਟੂਆਂ ਵਾਲੀ। ਚਲ ਆਪਾਂ ਤਾਂ ਘਰਾਂ ਨੂੰ ਚੱਲੀਏ, ਇੱਥੇ ਕੀ ਆਪਣਾ ਰੱਖਿਆ।
ਮਾਰਤੇ ਲਾਈਟ ਵਾਲਿਆਂ ਨੇ ਯਾਰ ਭੈਣ ਚੋ।
ਬੈਠਾ ਯਾਰ ਤੇ ਗਿਆ ਤਾਂ।
ਆ ਬੈਠਾ ਨਾ।
ਹੁਣ ਨਸ਼ੇ ਦਾ ਵੀ ਹੱਲ ਕਰ।
ਆ ਬੈਠਾ ਹੈ ਬਾਹਰ ਤੇਰੇ, ਮੈਨੂੰ ਪਤਾ ਖੇਤ ਹੁੰਦਾ ਯਾਰ ਇਹ।
ਇਹ ਤੈਨੂੰ ਟਿਕਾਣੇ ਪਤਾ ਇਹਦੇ ਹਨਾ।
ਉਹ ਭੈਣ ਚੋ ਆਹ ਕਿੱਧਰੋਂ ਆਈ ਜਾਂਦਾ ਉਹ ਕੰਦ ਕਾਪੀ।
ਸਾਰਾ ਭੇਤ ਹੈ। ਕਿਵੇਂ ਉਹ ਤੇ ਗਿਆ?
ਠੀਕ ਆ, ਕਿੱਧਰੋਂ ਆਈ ਜਾਂਦੇ ਹੋ ਬਾਈ ਓਏ?
ਹੋਰ ਤੇਜਾ?
ਵਧੀਆ ਵਧੀਆ।
ਇੱਥੇ ਹੀ ਆਏ ਆ ਯਾਰ, ਕੀ ਪੁੱਛਦਾ, ਬਾਹਲੀ ਬਿਪਤਾ ਚ ਸੀ ਵੀ ਕਿ ਨਹੀਂ, ਇਹਨੂੰ ਗੱਲ ਨਾ ਕਰੀ।
ਹੈਂ?
ਚੰਗਾ।
ਕਿੱਧਰੋਂ ਆਏ ਹੋ?
ਗੋਡੀ ਵਾਲੇ ਦੁਖਣ ਲੱਗ ਗਏ।
ਖਾ ਉਹ ਮੈਂ ਤਾਂ ਪਾਣੀ ਲਾਉਂਦਾ ਸੀ, ਲਾਈਟ ਨੂੰ ਡਿੱਕੀ ਨਾ ਖਾ ਗਿਆ ਮੱਛਰ।
ਤੇਰੇ ਕੋਲ ਹੀ ਆਏ ਸੀ।
ਅੱਛਾ, ਆਈ ਨਹੀਂ ਬਈ ਹਜੇ।
ਤੇ ਤੁਸੀਂ ਅੱਧੀ ਰਾਤ ਕਿੱਧਰ ਫਿਰਦੇ ਹੋ?
ਅਸੀਂ ਤਾਂ ਕੀ ਪੁੱਛਦਾ ਯਾਰ।
ਹਾਂ।
ਤੂੰ ਕਿਹੜਾ ਕਿ ਕਾਂਡ ਜੇ ਚ ਨਹੀਂ ਆ ਗਿਆ ਸੀ ਜਨਾਨੀ ਬਾਜੀ ਵਾਲੇ ਚ?
ਅੱਛਾ।
ਤੇਰੇ ਪਈਆਂ ਸੀ ਹਨਾ, ਕੁੱਟ ਕੱਟ ਗਈ ਖਾਸੀ।
ਹਾਂ ਹਾਂ।
ਤੇ ਉਹ ਮੈਂ ਤੈਨੂੰ ਐ ਰਾਇ ਲੈਂਦਾ ਸੀ ਵੀ ਕਿਹੜੇ ਲੋਟ ਤੋਂ ਗੱਲ ਕਰੀ ਸੀ ਉਹਦੇ ਨਾਲ।
ਕਿਵੇਂ ਸੀ?
ਉਹ ਪੁੱਛਦੇ ਹਾਂ ਅਸੀਂ ਤਾਂ ਗਾਂਹ ਗੱਲ ਕਰਦੇ ਆ ਵੀ ਕਈ ਵਾਰੀ ਕੋਈ ਬੰਦਾ ਅੜ ਜਾਂਦਾ, ਉਹਨੂੰ ਕਢਾਉਣਾ।
ਹਾਂ। ਕਿਹਾ ਸੀ ਸਾਨੂੰ ਤਾਂ ਕਿਸੇ ਨੇ ਦੱਸਿਆ ਸੀ।
ਹਾਂ ਹਾਂ, ਵੀ
ਅੱਛਾ, ਵੀ ਉਹਦੇ ਕੋਲ ਹੈਗਾ ਨੁਕਤਾ।
ਹਾਂ।
ਨੁਕਤਾ ਹੈਗਾ ਕਹਿੰਦੇ।
ਅੱਛਾ।
ਵੀ ਕਈ ਵਾਰੀ ਕੋਈ ਬੰਦਾ ਅੜ ਜਾਂਦਾ, ਉਹਨੂੰ ਸਿਖਾਉਣਾ ਪੈ ਜਾਂਦਾ ਹੈ, ਤਾਂ ਕਰਕੇ ਪੁੱਛਦੇ ਹਨਾ।
ਅੱਛਾ।
ਹਾਂ।
ਆਪਣਾ ਨਾ ਨਾਂ ਲਈ ਇਹਦੇ ਕੋਲੇ।
ਅੱਛਾ।
ਵੀ ਤਾਂ ਕਰਕੇ ਆ ਗਏ ਤੇਰੇ ਕੋਲੇ, ਹੋਰ ਤਾਂ ਕੀ ਲੈਣਾ, ਇਹ ਗੱਲ ਮਾਰੀ ਆਏ ਆ।
ਹੂੰ। ਅੱਛਾ।
ਹਾਂ, ਜੇ ਦੱਸ ਦੇ ਤਾਂ ਤੇ ਗਿਆ।
ਹੁਣ ਨੁਕਤਾ ਦੱਸਾਂ ਤੁਹਾਨੂੰ?
ਦੱਸ ਦੇ ਲੈ ਕੀ ਦਾ ਕੋਈ ਹੈ ਨਾ।
ਹਾਂ।
ਅੱਛਾ।
ਆ ਜਾਂਦਾ ਕਦੇ ਕੰਮ।
ਕਦੇ ਕੰਮ ਆ ਜਾਂਦਾ।
ਕਿਸੇ ਦੇ ਆ ਜੂ।
ਹਾਂ।
ਉਹ ਇੱਕ ਤਾਂ ਯਾਰ ਉਹ ਪੈਰ ਵਾਲੀ ਮਿੱਟੀ ਜਿਹੀ ਚੱਕਦੇ ਹੁੰਦੇ ਆ।
ਅੱਛਾ ਅੱਛਾ, ਮਤਲਬ ਉਹਦੀ ਜਨਾਨੀ ਦੀ ਚੱਕ।
ਜਨਾਨੀ ਦੀ।
ਠੀਕ ਆ ਗੱਲ।
ਹਾਂ।
ਹੋਰ ਕੀ ਕਾਰੋਬਾਰ?
ਉਹ ਚੱਕ ਕੇ ਬਸ ਉਹਦਾ ਨਾਂ ਲੈ ਕੇ ਤੇ ਉਹ ਕਰਦੇ ਹੁੰਦੇ ਆ ਕਾਰੋਬਾਰ ਜਿਹਾ।
ਹਾਂ। ਠੀਕ ਆ ਗੱਲ।
ਉਹਦੇ ਨਾਲ ਕਹਿੰਦੇ ਹੋ ਜਾਂਦਾ ਉਹ ਕੰਮ।
ਵੀ ਮਗਰੇ ਆ ਜਾਂਦੀ ਹੈ?
ਹਾਂ।
ਇਹ ਤਾਂ ਜਮੀ ਸੌਖਾ ਯਾਰ।
ਹੋਰ?
ਚੱਕ ਲਾਂਗੇ ਆਪਾਂ।
ਚੱਕਣ ਨੂੰ ਕਿੱਡੀ ਗੱਲ ਆ, ਮਿੱਟੀ ਉੱਥੇ ਰੂੜੀ 'ਚ ਆਈ ਹੋਊਗਾ ਅੱਛਾ ਅੱਛਾ।
ਮੰਗਰੀ ਰਹੀ ਫਿਰ।
ਇਹਨੂੰ ਭੇਜ ਦੀਂ।
ਹੈਂ?
ਇਹਨੂੰ ਭੇਜ ਦੀਂ ਤੂੰ।
ਓਏ ਅਸੀਂ ਨੀ ਚੱਕਣੀ ਬਾਈ।
ਹੋਰ?
ਸਾਡੇ ਤੋਂ ਕੋਈ ਬੰਦਾ ਰਾਏ ਲੈਂਦਾ ਸੀ, ਉਹਨੂੰ ਚੁਕਾਉਣੀ ਆ।
ਉਹ ਜਾਣ ਦੇ ਗੱਪ ਗਿਆ, ਤੂੰ ਹੀ ਚੱਕਣੀ, ਪੁੱਠੇ ਸਿੱਧੇ ਕੰਮ ਤੂੰ ਹੀ ਕਰਦਾ।
ਓ ਨਹੀਂ ਨਹੀਂ, ਇਹੋ ਜਿਹੇ ਬੰਦੇ ਆ ਯਾਰ ਕੋਈ ਅਸੀਂ ਕੰਜਰ ਦਾ ਸਰਦਾਰ ਬਣ ਜਮੀ ਆ।
ਜਾਣਦਾ ਮਕੰਦ ਬਾਈ ਤੈਨੂੰ।
ਤੇਰੇ ਨਾ ਨਾ।
ਹੋ ਰਿਹਾ ਹੁਣ ਇਹ।
ਹੈਂ?
ਉਹ ਨਹੀਂ ਇਹ ਕੰਮ ਛੱਡ
ਬਾਈ ਹੁਣ ਦੂਜੇ ਘੱਟ ਭੋਰਦੇ ਆ, ਬੁੜੇ ਠੇਰੀ ਵੱਧ ਠਰਕ ਭੋਰਦੇ ਆ।
ਨਹੀਂ, ਸਾਡੇ ਮਨ 'ਚ ਨਹੀਂ ਇਹ ਜਾ, ਟਿੱਪੀ ਤੋਂ ਪੁੱਛ ਲੈ ਭਾਵੇਂ, 24 ਘੰਟੇ ਨਾਲ ਰਹਿੰਦਾ ਮੇਰੇ।
ਮੈਨੂੰ ਪਤਾ ਇਹਦਾ। ਅੱਛਾ।
ਹਾਂ, ਇਹਨੂੰ ਪਤਾ ਹੀ ਹੈ ਸਾਰੀ ਗੱਲ ਦਾ।
ਅੱਛਾ।
ਹੋਰ ਤਾਂ ਨਹੀਂ ਕੁਛ ਕਰਨਾ, ਮਿੱਟੀ ਚੱਕ ਲੈ ਬੰਦਾ, ਹੈਂ?
ਹਾਂ, ਮਿੱਟੀ ਚੱਕ ਲੈ।
ਤੇ ਮਗਰੇ ਆ ਜਾਂਦਾ।
ਹਾਂ।
ਹੈਂ?
ਹੁਣ ਨਸ਼ਾ ਪਾਣੀ ਹੈ ਨਹੀਂ ਕੋਈ?
ਨਾ ਯਾਰ, ਨਸ਼ਾ ਕਿੱਥੇ ਹੈ ਕਿ ਨਹੀਂ?
ਤਾਂ ਕੁਛ ਖਾਂਦੇ ਨਹੀਂ ਆਪਾਂ ਤਾਂ।
ਉਹ ਮੈਂ ਯਾਰ, ਮੇਰੇ ਕੋਲੇ ਪਿਆ ਮੁੱਕਿਆ।
ਅੱਛਾ।
ਹੋਰ ਤੜਕੇ ਦਾ ਲਿਆਊਂ ਮੈਂ, ਤੜਕੇ ਤਾਂ ਇਕੱਠੇ ਹੀ ਲਿਆਊਂ ਚੱਕ ਕੇ।
ਨਾ, ਨਸ਼ਾ ਤਾਂ ਰੱਖਿਆ ਕਰ ਬਈ, ਤੂੰ ਪੱਕਾ ਲੱਗਿਆ।
ਹੋਰ।
ਹੋਰ ਵੀ ਪੁੱਛ ਲੈ, ਪਤਾ ਹੋਊ ਇਹਨੂੰ।
ਠੀਕ ਆ, ਮਿੱਟੀ ਤਾਂ ਅਸੀਂ ਚੱਕ ਲਾਂਗੇ, ਇਹ ਤਾਂ ਕੋਈ ਵੱਡੀ ਗੱਲ ਨਹੀਂ ਤੇਰੀ ਆ।
ਮਿੱਟੀ ਚੱਕ ਕੇ
ਹਾਂ।
ਆਪਦੇ ਸਿਰ ਉੱਤੇ ਦੀ ਉਹਦਾ ਨਾਂ ਲੈ ਕੇ ਚੜ੍ਹਾ ਲਈਂ।
ਠੀਕ ਆ ਗੱਲ।
ਹਾਂ, ਬਸ ਫੇਰ ਦੇਖੀਂ ਉਹ ਬੁੱਢੀ।
ਪਰ ਧਰਨੀ ਕਿੱਥੇ ਮਿੱਟੀ ਫਿਰ?
ਮਿੱਟੀ ਬਸ ਧਰਨੀ ਕਾਹਨੂੰ, ਉਹਦਾ ਨਾਂ ਲੈ ਕੇ ਬਸ ਚੜ੍ਹਾ ਕੇ ਉਹਦੀ ਸਿੱਟਦੀਂ।
ਅੱਛਾ, ਸਿੱਟਣੀ ਹੈ।
ਹਾਂ।
ਇਹ ਵੀ ਗੱਲ ਠੀਕ ਆ ਉਹ।
ਨਹੀਂ ਨਹੀਂ, ਕਹਿੰਦੇ ਅੱਕ ਤੇ ਹੁੰਦੀ ਹੈ ਕੋਈ ਚੀਜ਼।
ਅੱਕ ਤੇ?
ਹਾਂ।
ਅੱਕ ਤੇ ਨਹੀਂ ਹੁੰਦੀ।
ਉਹ ਕਾਹਨੂੰ ਹੁੰਦੀ ਆ ਅੱਕ? ਅੱਕ ਤੇ ਸਿੱਟਦੇ ਭਲਾ ਊਂ ਸਿੱਟਦੇ ਯਾਰ।
ਠੀਕ ਆ ਗੱਲ।
ਹੋਰ।
ਕੋਈ ਨਹੀਂ, ਇਹ ਵੀ ਗੱਲ ਗਾਂਹ ਅਸੀਂ ਤਾਂ ਕਿਸੇ ਬੰਦੇ ਨੂੰ ਰਾਏ ਦੇਣੀ ਹੈ ਇਹ।
ਅੱਛਾ।
ਤਾਂ ਕਰਕੇ ਤੇਰੇ ਕੋਲੇ ਰਾਏ ਲੈਣ ਆ ਗਏ।
ਅੱਛਾ, ਮੈਂ ਤਾਂ ਆਖਿਆ ਕਿਤੇ ਤੂੰ ਕਰਨਾ।
ਫਿਰ ਟਾਈਮ ਬਾਹਲਾ ਹੋ ਜੂ, ਹੈਂ। ਚੱਲ ਚੱਲ ਚੰਗਾ ਚਾਹੀਦਾ ਫਿਰ।
ਚੰਗਾ, ਮੈਨੂੰ ਵੀ ਮੱਛਰ ਖਾਈ ਜਾਂਦਾ ਯਾਰ, ਮੈਂ ਵੀ।
ਆਉਣ ਵਾਲੀ ਹੈ ਲਾਈਟ।
ਲਾਈਟ ਆਉਣ ਵਾਲੀ ਆ।
ਬਸ ਇੰਨੀ ਕੁ ਗੱਲ ਪਿੱਛੇ ਆਇਆ ਤੇਰੇ ਕੋਲੇ, ਹੋਰ
ਮੈਸੇਜ ਦਾ ਪਾਇਆ ਪਿਆ ਸੀ ਯਾਰ,
2 ਵਜੇ ਦਾ ਮੈਸੇਜ ਪਾਇਆ
ਨਾ ਲਾਈਟ ਆਊ, ਬੈਠਾ ਰਹਿ।
ਆਈ ਨਹੀਂ। ਹੋਰ ਮੈਂ ਤਾਂ ਦੇਖੀ
ਆਉਣ ਵਾਲੀ ਹੈ, ਧਿਆਨ ਰੱਖੀਂ ਬਸ।
ਹਾਂ।
ਬਸ ਮੱਛਰ ਵਾਲਾ ਮੈਂ ਵੀ ਜਾਣਾ।
ਹੁਣ ਆਉਣ ਵਾਲੀ ਆ, ਬੈਠਾ ਰਹਿ।
ਹਾਂ ਬਸ।
ਕਿਹੜੀ ਲਾਈਟ ਆਊ, ਆਪੇ ਖਾ ਜੂ ਮੱਛਰ ਕਿ ਨਹੀਂ?
ਬੰਦਾ ਤਾਂ ਮੈਨੂੰ ਲੁੱਚੀ ਲੱਗਦਾ ਇਹ ਵੀ, ਹਨਾ।
ਹਾਂ, ਮਿੱਟੀ ਚ ਇਹਨਾਂ ਕੀ ਆ, ਸੱਚੀ ਗੱਲ ਹੋਵੇ।
ਕਿੱਧਰ ਅੱਧੀ ਰਾਤ ਫਿਰਦੇ ਆ, ਦੇਖ ਲੈ ਲੈ।
ਚੱਲ ਲੈਂਦੇ ਆ ਪਤਾ ਆਪਾਂ, ਦੇਖਦੇ
ਕਿੱਤੇ ਕਰਦੇ ਫਿਰਦੇ ਆ, ਹੈਂ? ਸ਼ਰਮ ਨਹੀਂ ਆਉਂਦੀ, ਸਿਆਣੇ ਬਿਆਣੇ ਹੈਗੇ ਹੋ ਤੁਸੀਂ।
ਇਹ ਤਾਂ ਹੁਣ ਕਰ ਦਿੰਦੇ ਯਾਰ। ਬਹੁਤ ਤੇਰੇ ਟਿੱਪੀ।
ਐਡੇ
ਕੰਮ ਹੀ ਬੜਾ ਸੌਖਾ ਯਾਰ।
ਕਿਹੜਾ ਨਸ਼ਾ ਪੱਤਾ ਧੀ ਚੋਦ, ਅੱਜ ਤਾਂ ਗੋਲੀ ਟੱਪਾ ਖਾ ਕੇ ਸਾਰ ਲੈ। ਹਾਂ ਚਾਚੋ, ਦੋ ਰੰਗੀਆਂ ਹੀ ਪਈਆਂ, ਉਹ ਮਾਰਦੇ ਆ ਦੋ ਤਿੰਨ ਜਾ ਕੇ, ਹਨਾ। ਕੋਈ ਤਾਂ ਮਾੜਾ ਮੋਟਾ ਸਾਲਟ ਹੋਊਗਾ ਗੋਲੀ 'ਚ। ਆਏ ਓਏ, ਖਾਲੀਆਂ ਹੀ ਪਈ ਜਾਂਦੀਆਂ, ਨਸ਼ੇ ਜ਼ਮਾਨੀਆਂ ਤਾਂ ਜਮਾ ਮਾਰੇ ਪਏ ਆ। ਚੱਲ, ਉਹ ਕੋ ਮੰਜੇ ਦੀ ਮਿਲਦੀ ਸੀ ਲਾਲ ਪੱਤੇ ਵਾਲੀ।
ਪੈੜ ਤਾਂ ਯਾਰ ਇੱਥੇ ਹੂ ਯਾਰ।
ਅੱਛਾ।
ਹੈਂ?
ਆਹ ਪਲਾਟ ਉਹਨਾਂ ਦੀ ਹੈ ਕਿ?
ਇੱਥੇ ਆ ਯਾਰ, ਮੈਨੂੰ ਪਤਾ ਇੱਥੋਂ ਲੰਘਦੀ ਆ ਉਹ।
ਮੈਂ ਕਹਿੰਦਾ ਸਵੇਰੇ ਕਰ ਲਈ, ਹੁਣ ਬਾਹਲੇ ਲੰਘ ਗਏ ਇੱਥੋਂ।
ਉਹ ਨਹੀਂ ਯਾਰ, ਮੈਨੂੰ ਪੈੜ ਦੀ ਨਿਸ਼ਾਨੀ ਆ, ਬਾਅਦ ਚ ਚੱਪਲਾਂ ਪਾਉਂਦੀ ਆ ਉਹ 6 ਨੰਬਰ।
ਤੱਤਾ ਬਾਹਲਾ ਇੱਕ ਤਾਂ ਤੂੰ ਵੀ, ਹਨਾ।
ਉਹ ਨਹੀਂ, ਨਹੀਂ, ਇੱਥੇ ਭਾਲ, ਮੈਨੂੰ ਪਤਾ ਪੈੜਾਂ।
ਪੱਕਾ ਪਤਾ ਤੈਨੂੰ?
ਪੱਕਾ ਜਮਾ ਦੋਹੇ ਤੇ।
ਪਿੱਛੇ ਰਹੀਂ ਕਿਤੇ ਮੇਰੀ ਆ ਚੱਕ ਲੈ ਪਿੱਛੋਂ।
ਨਾ, ਨਾ, ਮੂਹਰੋਂ, ਮੂਹਰੋਂ। ਆ ਨਾ ਯਾਰ, ਇੱਥੇ ਮਾੜਾ ਜਿਹਾ ਗੌਰ ਕਰ।
ਆਹ ਕੀ ਦੀ ਹੈ?
ਹੈਂ?
ਆਹ ਦੇ।
ਉਹ ਤਾਂ ਮੈਸ ਦੀ ਆ ਕੰਜਰ ਦਾ, ਮੈਸ ਨਾ ਆ ਜੇ ਖਤਮਾ।
ਕਿਤੇ ਰਿੰਗੀ ਜਾਵੇ ਗੇਟ ਮੂਹਰੇ ਆ ਕੇ।
ਗੱਲ ਪੱਕੀ ਹੈ, ਰਹਿਣ ਦੇ, ਧਿਆਨ ਨਾਲ ਗੌਰ।
ਆਹ ਦੇਖ, ਆਹ ਪਤਲੀ ਜਿਹੀ ਪੈੜ।
ਆਹ ਪੈੜ ਆ ਓਏ।
ਆਹ ਹੈਗੀ?
ਆਹ ਹੀ ਆ ਥਾਮੀ।
ਦੇਖ ਲੈ ਤੂੰ ਮੈਨੂੰ।
ਤੂੰ ਮੰਨ ਜਾ ਗੱਲ, ਆਹ ਥਾਮੀ ਪੈੜ ਆ ਯਾਰ, ਮੈਨੂੰ ਪਤਾ ਹੈ।
ਮੈਨੂੰ ਹੋਰ ਦੀ ਲੱਗਦੀ।
ਓਏ, ਇੱਥੋਂ ਹੀ ਲੰਘੀ ਆ ਯਾਰ, ਮੈਂ ਤੜਕੇ ਦੇਖੀ ਸੀ।
ਆਹ ਜੁੱਤੀ ਦੀ ਹੈ ਬੰਦੇ ਦੀ।
ਜੁੱਤੀ ਕਿੱਥੇ ਗਿਆ, ਚੱਪਲ ਆ, ਪੈਰ ਨਹੀਂ ਦਿੰਦੀ ਤੈਨੂੰ ਥੱਲੇ ਚੱਪਲ ਦੀ।
ਦੇਖ ਲੈ ਫਿਰ ਹੁਣ।
ਚੱਕ ਲੈ, ਦੇਖੀ ਜਾਊ। ਗਿੱਲੀ ਮਿੱਟੀ ਆ ਨਾਲੇ, ਦੇਖ ਜਮਾ ਜੰਮ ਕੇ ਆਊ।
ਕਹਿਣਾ, ਉਹ ਕਹਿੰਦਾ ਚਹਾ ਕੇ ਨਾ ਉੱਤੋਂ ਦੀ।
ਉੱਤੋਂ ਦੀ?
ਚਹਾ ਕੇ ਉੱਤੋਂ ਦੀ ਪਿੱਛੇ ਹੀ ਸਿੱਟਦੀ, ਫਿਰ ਪਿੱਛੇ ਹੀ ਆਊਗੀ।
ਗੱਲ ਪੱਕੀ ਆ।
ਹੈਨਾ?
ਮੈਂ ਕਰਾਂ ਕਿ ਤੂੰ?
ਮੈਂ ਕੀ ਲੈਣਾ ਗਾ?
ਤੂੰ ਕਰ ਯਾਰ।
ਨਾ, ਨਾ।
ਉਹ ਕੋਈ ਨਾ, ਮੈਂ ਨਿਗਾਹ ਰੱਖ ਲੂੰ।
ਮੈਂ ਨਹੀਂ।
ਐ ਕੀ ਡਰ ਆ ਯਾਰ?
ਆਪਾਂ ਨਹੀਂ ਇਹ ਕੰਮ ਕਰਦੇ।
ਬਹਿ ਕੇ ਕਰੀਏ, ਖੜੇ ਹੋ ਕੇ?
ਮੈਂ ਚਹਾ ਲਾ ਪਹਿਲਾਂ ਬੈਠੇ ਤੋਂ, ਫਿਰ ਸਿੱਟਦੀ।
ਕਿੰਨੇ ਗੇੜੇ ਦੇਣੇ ਆ?
ਸੱਤ ਦੇ ਦੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਪਿੱਛੇ ਛੱਡ ਜਾ।
ਹੋਰ ਪਿੱਛੇ ਹੀ ਸਿੱਟ ਦੇ।
ਪਿੱਛੇ ਨਹੀਂ ਝਾਕਣਾ, ਹਨਾ?
ਝਾਕੀ ਨਾ ਹੁਣ, ਪਿੱਛੇ ਹੀ ਆਊ ਫਿਰ।
ਚੱਲ, ਚੱਲ।
ਤੁਰ ਪਾ, ਤੁਰ ਪਾ।
ਪੱਕੀ ਗੱਲ ਹੈ ਜਮਾ?
ਹੋਰ, ਹੋਰ।
ਫਿਰ ਤਾਂ ਗੱਲ ਹੀ ਬਣ
ਮੈਨੂੰ ਲੱਗਦਾ ਹੁਣੀ ਆਊ ਸੁੱਤੀ ਉੱਠ ਕੇ।
ਆਹ।
ਹੋਰ।
ਫਿਰ ਤਾਂ ਗੱਲ ਹੀ, ਕਿਤੇ ਹੋਰ ਹੀ ਨਾ ਕੋਈ ਕੰਜਰ ਦਾ ਹੋਰ ਦੀ ਹੋਵੇ।
ਮੈਂ ਤੈਨੂੰ ਕਿਹਾ ਤਾਂ ਹੈ, ਫਿਰ ਤੂੰ ਕਿਹੜਾ ਮੰਨਦਾ ਗਾ?
ਉਹ ਨਹੀਂ, ਪੈਰ ਦੀ ਨਿਸ਼ਾਨੀ ਸੀ, ਪਰ ਮੈਨੂੰ ਐ ਤਾਂ ਮੈਨੂੰ ਪਤਾ।
ਇੱਥੋਂ ਲੰਘੀ ਹੈ?
ਇੱਥੋਂ ਲੰਘੀ ਆ, ਤੜਕੇ ਆਈ ਸੀ ਯਾਰ।
ਤੂੰ ਵਿੜਕਦੀ ਸੀ, ਹੈਂ?
ਸੁੰਦਰਾ, ਮੈਨੂੰ ਪਤਾ ਇੱਥੇ ਆਈ ਸੀ ਤੜਕੇ।
ਅੱਛਾ। ਹਾਂ, ਆ ਜਾ ਫਿਰ ਦੇਖਦੇ ਹਾਂ ਕੀ ਬਣਦਾ।
ਚੱਲ ਚੱਲ ਟੱਪ ਚੱਲ, ਮਗਰੇ ਆਊ ਰਾਤੋਂ ਰਾਤ। ਹੈਂ? ਆਊ ਨਾ? ਗੱਲ ਪੱਕੀ ਹੈ। ਤੇਜੇ ਨੂੰ ਪਤਾ ਹੋਵੇ ਕਾਰੀਗਰਾਂ ਦਾ।
ਕਰਦਾ ਰਹਿੰਦਾ ਨੇ ਇਹ ਕੰਮ।
ਹਾਂ, ਕਰਦਾ ਉਹ ਬਾਈ, ਮੰਨ ਜਾ ਗੱਲ।
ਚੱਲ ਭਾਈ ਤੇ ਚੋਦਾ ਮਨ ਨੂੰ ਅੱਜ ਪਤਾ ਨੀ ਕੀ ਔਰੂ ਡੌਰੂ ਪੌਰੂ ਜਿਹਾ ਹੋ ਰਿਹਾ ਭਾਈ, ਤੇ ਉੱਡੂ ਉੱਡੂ ਜੇ ਕਰੀ ਜਾਂਦਾ ਚਿੱਤ। ਕਿੱਧਰ ਜਾ ਕੇ ਆਉਣਾ, ਮੈਂ ਕੰਧ ਕੋਲੇ ਜਾ ਆਇਆ, ਮੈਂ ਕਿਹਾ ਨਾ ਜਾਏ ਵਾ। ਕੀ ਕਰਾਂਗੇ ਯਾਰ, ਛੱਡ ਪਰਾਂ। ਭਾਈ ਚੋਦਾ ਇੱਥੇ ਜਾ ਕੇ ਪਤਾ ਨਹੀਂ ਕੀ ਹੋ ਗਿਆ, ਹਾਂ, ਮਨ ਹੌਲਾ ਜਿਹਾ ਲੱਗਦਾ ਹੈ।
ਜਾਣਾ ਤਾਂ ਹੈ ਯਾਰ, ਮਾਰ ਹੀ ਆ ਗੇੜਾ। ਮਕੰਦ ਵੀ ਪਤਾ ਨਹੀਂ ਘਰੇ ਹੋਊ ਕਿ ਨਾ। ਛੱਡ ਪਰਾਂ ਯਾਰ, ਇੱਧਰ ਨੂੰ ਜਾਣਾ ਮਨ ਜਾ ਭਾਵੇਂ ਚ ਹੋਰ ਤਰ੍ਹਾਂ ਜੇ ਕਰੀ ਜਾਂਦਾ ਹੈ। ਆ ਭਾਈ ਚੋਦਾ ਇੱਥੇ ਅੱਜ ਖੁਰਕ ਜੀ ਆ ਗਈ, ਪਹਿਲਾਂ ਕਦੇ ਖੁਰਕ ਜੀ ਨਹੀਂ ਆਈ, ਇੱਥੇ ਜਾ ਕੇ ਜ਼ਿਆਦੀ ਆਉਂਦੀ ਹੈ।
ਤੇ ਸੱਬਣੀ ਯਾਰ।
ਭਾਈ ਚੋਦਾ ਚੱਲ ਯਾਰ ਮਕੰਦ ਕੋਲੇ ਚੱਲੀਏ। ਇੱਧਰ ਨੂੰ ਆਏ ਤਾਂ ਮਨ ਹੌਲਾ ਹੋ ਗਿਆ। ਕੋਈ ਨਹੀਂ ਯਾਰ, ਚੱਲ ਯਾਰ ਮਕੰਦ ਨੂੰ ਤਾਂ ਮਿਲ ਕੇ ਚੱਲਾਂਗੇ ਯਾਰ। ਇੱਥੇ ਜਾ ਕੇ ਐਂ ਲੱਗਦਾ ਜਿਵੇਂ ਹੌਲਾ ਸ਼ਾਂਤੀ ਜੀ ਆ ਗਈ ਯਾਰ। ਓ ਬਾਈ ਮਕੰਦ, ਮਕੰਦ
ਆਓ।
ਕਰੀਆਂ ਬਾਈ?
ਕਿਹੜਾ ਓਏ?
ਮੈਂ ਤਾਂ ਬਾਈ ਜੀਤ।
ਘੜੀ ਆ ਜਦ ਹੁਣੀ ਬੜੇ ਸੀ ਤਾਂ।
ਓ ਬਹੁਤ ਤੇਰੇ, ਬਹੁਤ ਤੇਰੇ, ਹੋ ਠੀਕ ਠਾਕ ਹੈ?
ਵਧੀਆ ਵਧੀਆ, ਹੁਣੀ ਬੜੇ ਸੀ ਘਰੇ ਯਾਰ।
ਵਧੀਆ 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 ਵਧੀਆ। ਹੋਰ ਕਮੀ ਹੈ?
ਐ ਐ ਦੇਖੋ ਕਰੀ ਜਾਂਦਾ।
ਉਹ ਜੱਫੀ ਪਾ ਕੇ ਮਿਲ ਲੈ ਨਾ ਯਾਰ।
ਕੋਈ ਨਾ ਮਿਲ ਲਾਂਗੇ, ਕੀ ਗੱਲ ਬਣ ਗਈ ਇਸ ਵੇਲੇ?
ਉਹ ਕੁਛ ਨਹੀਂ ਬਾਰੇ ਉਧਰ ਫਿਰਦਾ ਰਿਹਾ, ਜੀ ਜੇ ਨਹੀਂ ਕਰਿਆ।
ਅੱਛਾ।
ਮੈਂ ਕਿਹਾ ਚੱਲ ਮਕੰਦ ਕੋਲੇ ਚੱਲੀਏ।
ਤੈਨੂੰ ਤਾਂ ਘਰੇ ਲੱਭਦੇ ਫਿਰਦੇ ਸੀ।
ਉਹ ਘਰੇ ਮੈਂ ਖੇਤ ਗਿਆ ਸੀ ਝੋਨੇ ਨੂੰ ਗੇੜਾ ਮਾਰਨ।
ਉਹ ਜਵਾਕ ਟੱਕਰਾ ਸੀ ਛੋਟਾ, ਕਹਿੰਦੇ ਸਾਡਾ ਬਾਪੂ ਗਵਾਚ ਗਿਆ।
ਉਹ ਕਾਹਨੂੰ, ਮੈਂ ਤਾਂ ਉੱਥੇ ਪਰਾਂ ਗੁੱਲੀ ਕੀ ਮੋਟਰ ਤੇ ਬੈਠਾ ਸੀ।
ਹਾਂ,
ਭੈਣ ਦਾ ਯਾਰ, ਮੈਨੂੰ ਲੱਗਦਾ ਹੈ ਦੇ ਪੈਰਾਂ ਦੀ ਮਿੱਟੀ ਚੱਕੀ ਗਈ ਜੀਤ ਦੀ, ਬੈਠ ਗਿਆ।
ਹੂੰ।
ਤਾਂ ਹੀ ਪਾਉਂਦਾ ਨਾ ਜੱਫੀਆਂ ਜਿਹੀਆਂ।
ਬਸ ਰਾ ਮੈਂ ਕਹਿੰਦਾ ਕੋਈ ਖੜਾ ਛੜਾ।
ਇੱਕ ਗੱਲ ਹੋਰ ਦੇਖ, ਕੰਮ ਤਾਂ ਕਰ ਗਿਆ।
ਹਾਂ। ਕਿਵੇਂ?
ਚੀਜ਼ ਤਾਂ ਆ ਗਈ ਨਾ ਪਿੱਛੇ, ਕਿਹੜੀ ਆਪਾਂ ਕੀਤਾ ਕੰਮ, ਇਹਦੀ ਚੱਕ ਲਈ ਮਿੱਟੀ ਤੂੰ।
ਭੁਲੇਖੇ ਨਾਲ ਚੱਕੀ ਗਈ ਨਾ ਹੈ।
ਕੀ ਕਹਿੰਦੇ ਗੱਲਾਂ ਹੀ ਆ, ਕੀ ਗੱਲਾਂ ਹੀ ਕਰੀ ਜਾਂਦੇ ਹੋ?
ਕੁਛ ਨਹੀਂ ਭਾਈ, ਇਸ ਤੋਂ ਪਰੇ ਜੇ ਨਾ ਮਾੜਾ ਜਿਹਾ ਗੱਲ।
ਅੱਛਾ ਪਰੇ ਕਾਹਨੂੰ ਯਾਰ, ਜੱਫੀ ਪਾ ਕੇ ਮਿਲਾਂਗੇ ਭਾਈ ਆਪਾਂ।
ਕਾਂ ਨੂੰ ਤਾਂ ਜੱਫੀ ਯਾਰ, ਮੈਂ ਪੰਗਾ ਲੈ ਲਿਆ ਟਿੱਪੀ ਓਏ, ਗਲਤ ਜੇ ਲੱਗਦਾ।
ਹੈਂ, ਆ ਦੇਖੋ, ਆ ਦੇਖ ਕਿਉਂ।
ਇਹ ਤਾਂ ਫਿਰ ਮੇਰੇ ਕੰਨੀ ਵੀ ਹੋਈ ਜਾਂਦਾ।
ਤੇ ਪੈੜਾਂ ਤਾਂ ਤੂੰ ਹੀ ਦੱਸਦਾ ਸੀ ਉਦੋਂ, ਤੈਨੂੰ ਕਿਹਾ ਸੀ।
ਉਹ ਨਹੀਂ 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 ਯਾਰ ਮਕੰਦ ਯਾਰ ਪੁਰਾਣੀ ਲਿਆ ਊਂ ਹੋਰਾਂ ਤਾਂ।
ਭੱਜ ਲੈ ਮੇਰਾ ਸਾਲਾ, ਇਹਦੀ ਮਿੱਟੀ ਚੱਕੀ ਗਈ, ਭੱਜ ਲੈ।
ਉਹ ਖਰਚਾ ਜਾ, ਉਹ ਖਰਚਾ ਭਾਈ ਮਕੰਦ ਯਾਰ, ਆਏ ਕਿਉਂ ਕਰਦਾ ਹੈ?
ਨਾ ਬਈ ਨਾ, ਅਸੀਂ ਤਾਂ ਉਹੀ ਚੱਲੇ ਆ।
ਪੁੱਠਾ।
ਸਿਆਪਾ ਪੈ ਗਿਆ ਪੁੱਠਾ, ਭੱਜ ਲੈ।
ਉਹ ਨਹੀਂ ਕੁਛ ਨਹੀਂ ਹੁੰਦਾ ਯਾਰ, ਆ ਜਾ।